ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਸਭ ਦਾ ਨਾਮ ਹੀ punjabi ਸਮਾਜ ਦੇ ਆਏ, ਫਿਰ ਮੈਂ ਸੋਚਿਆ ਕਿ ਗੱਲ ਤੇ ਯਾਰ ਪੰਜਾਬੀਆਂ 'ਚ ਖਲੋਗੇ ਤੇ punjabi 'ਚ ਗੱਲ ਕਰਨੀ ਚਾਹੀਦੀ ਆ। ਬਾਈ ਲੈਂਗੁਏਜ ਆ, ਹਿੰਦੀ 'ਚ ਵੀ ਕਰਾਂਗੇ। ਪਾਣੀ सारी हमारी सम्मानित हस्तियाँ हिंदी वाली भी हैं, हमारी बहन को भी समझ में आए हम क्या बोल रहे हैं, लेकिन सबको समझ में आए ऐसी कोई भाषा बोलने का कोशिश करेंगे। <laughs> हम इनका भी जरूरी है ना, ये बहन हमारी नाराज बड़ी जल्दी हो जाती है, पता है ना आपको। ये पूरे हक को अपने जानती हैं, सारे हक लेना जानती हैं, पता मेरे का क्या हक है। ਅੱਜ ਮੈਂ ਸੰਜੀਵ ਜੀ ਦੇ ਵਾਸਤੇ ਤੁਹਾਡੇ ਚਰਨਾਂ 'ਚ ਬੇਨਤੀ ਕਰਨ ਆਇਆ। ਮੇਰੇ ਨੌਜਵਾਨ ਦੋਸਤੋ, ਵੱਡੇ ਬਜ਼ੁਰਗੋ, ਵੈਸੇ ਤੁਸੀਂ ਦੇਖ ਰਹੇ ਜੇ ਕਿ ਦੇਸ਼ ਦੇ ਅੰਦਰ ਪ੍ਰਧਾਨ ਮੰਤਰੀ ਮੋਦੀ ਜੀ ਵੱਲੋਂ ਜੋ ਪਿਛਲੇ 10 ਸਾਲਾਂ ਦੇ ਅੰਦਰ ਇਸ ਦੇਸ਼ ਦੇ ਹਾਲਾਤ ਬਦਲੇ ਗਏ, ਦਿਸ਼ਾ ਤੇ ਦਸ਼ਾ ਬਦਲੀ ਗਈ, ਇਹ ਆਪਣੇ ਆਪ ਅੰਦਰ ਇੱਕ ਇਤਿਹਾਸ ਹੈ। 70 ਸਾਲ 75 ਸਾਲ ਹੋ ਗਏ ਇਸ ਮੁਲਕ ਨੂੰ ਆਜ਼ਾਦ ਹੋਏ, 60 ਸਾਲ ਕਾਂਗਰਸ ਨੇ ਰਾਜ ਕੀਤਾ ਔਰ ਕਾਂਗਰਸ ਦੇ ਪਹਿਲੇ ਦਿਨ ਤੋਂ ਰਾਜ ਤੋਂ ਇੱਕੋ ਨਾਰਾ ਹੈ, ਅਸੀਂ ਗਰੀਬੀ ਖਤਮ ਕਰਾਂਗੇ। 60 ਸਾਲ 'ਚ ਸਾਰੀ ਕਾਂਗਰਸ ਦੀ ਗਰੀਬੀ ਖਤਮ ਹੋ ਗਈ, ਸਾਰੀ ਗਾਂਧੀ ਪਰਿਵਾਰ ਦੀ ਗਰੀਬੀ ਖਤਮ ਹੋ ਗਈ, ਪਰ ਕਿਸੇ ਗਰੀਬ ਵਿਚਾਰੇ ਦੀ ਗਰੀਬੀ ਨਹੀਂ ਖਤਮ ਹੋਈ। ਇਹ 60 ਸਾਲ ਦੀ ਕਾਂਗਰਸ ਦੀ ਦੇਣ ਹੈ ਇਸ ਦੇਸ਼ ਦੀ। ਫਿਰ ਕਾਂਗਰਸ ਦੀ ਦੂਜੀ ਗੱਲ ਆ, ਅਸੀਂ ਰੋਜ਼ਗਾਰ ਦੇਵਾਂਗੇ। ਜਦੋਂ ਕੋਈ ਪੁੱਛਦਾ ਰੋਜ਼ਗਾਰ ਕੀ ਦਿਓਗੇ, ਉਹ ਰੋਜ਼ਗਾਰ ਅਜੇ ਆਪਣੇ ਬੱਚੇ ਵਾਸਤੇ ਲੱਭਦੇ ਪਏ ਆ, ਜਿਹੜਾ 55 ਸਾਲ ਦਾ ਹੋ ਗਿਆ ਰਾਹੁਲ ਗਾਂਧੀ ਜੀ, ਉਹਨਾਂ ਨੇ ਅਜੇ ਤੱਕ ਰੋਜ਼ਗਾਰ ਲੱਭਦੇ ਪਏ ਕਿ ਮੇਰਾ ਕਿਸੇ ਤਰੀਕੇ ਕਿਸੇ ਤਰੀਕੇ ਕਿਸੇ ਤਰੀਕੇ ਕਿਸੇ ਤਰੀਕੇ ਬਣ ਜੇ ਪ੍ਰਧਾਨ ਮੰਤਰੀ। ਹਾਲਾਤ ਇਹ ਹੈ ਕਿ ਬੰਦਾ ਇੱਕ ਵਾਰ ਲਾਂਚ ਹੁੰਦਾ ਹੈ, ਦੂਜੀ ਵਾਰ ਹੁੰਦਾ, 18 ਸਾਲ ਦੇ ਬੱਚੇ ਵੀ ਅੱਜ ਕੱਲ੍ਹ ਕਾਮਯਾਬ ਹੋ ਜਾਂਦੇ ਨੇ। ਉਹਨੂੰ ਪੰਜ ਪੰਜ ਵਾਰਾਂ ਲਾਂਚ ਕਰਕੇ ਦੇਖ ਲਿਆ, ਸਾਰੀ ਕਾਂਗਰਸ ਨੂੰ ਲਾਂਚ ਕਰਨ 'ਚ ਤਬਾਹ ਹੋ ਗਈ, ਪਰ ਉਹ ਬੰਦਾ ਕਿ ਲਾਂਚ ਹੋਣ ਦਾ ਨਾਮ ਹੀ ਨਹੀਂ ਲੈ ਰਿਹਾ ਔਰ ਸਾਰੀ ਪਾਰਟੀ ਨੂੰ ਲਾਂਚ ਕਰਨ ਤੇ ਲੱਗੀ ਆ। ਦੂਜੇ ਪਾਸੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ, ਮੇਰੇ ਨੌਜਵਾਨ ਇੱਥੇ ਬਹੁਤ ਪੁਰਾਣੇ ਕਿਸਾਨ ਸੰਘਰਸ਼ੋਂ ਨਿਕਲੇ ਲੋਕ ਵੀ ਬੈਠੇ ਨੇ ਔਰ ਅੱਜ ਵੀ ਕਈ ਕਿਸਾਨੀ ਕਰਨ ਵਾਲੇ ਲੋਕ ਬੈਠੇ ਨੇ। ਦੇਖੋ, ਜਿਹੜਾ ਇਨਸਾਨ ਸਵੇਰੇ 4 ਵਜੇ ਉੱਠ ਜਾਂਦਾ ਹੈ, 5 ਵਜੇ ਆਪਣੇ ਹਲ ਜੋਤ ਲੈਂਦਾ ਹੈ, 5 ਵਜੇ ਆਪਣਾ ਕੰਮ ਧੰਦਾ ਸ਼ੁਰੂ ਕਰ ਦਿੰਦਾ ਹੈ, ਉਹ ਬਾਕੀ ਲੋਕਾਂ ਨਾਲੋਂ ਬਹੁਤ ਦੁਨੀਆ 'ਚ ਅੱਗੇ ਨਿਕਲ ਜਾਂਦਾ ਹੈ। ਮੈਂ ਠੀਕ ਕਹਿ ਰਿਹਾ, ਗਲਤ ਕਹਿ ਰਿਹਾ ਜੀ? ਸਾਰੇ ਆਪਾਂ ਇਸ ਗੱਲ ਨੂੰ ਜਾਣਦੇ ਹਾਂ। ਮੋਦੀ ਜੀ ਜਦੋਂ ਤੱਕ ਸਵੇਰੇ ਉੱਠ ਕੇ ਅੱਧੇ ਦੇਸ਼ ਘੁੰਮ ਕੇ ਆ ਜਾਂਦੇ ਨੇ, ਉਦੋਂ ਤੱਕ ਕਾਂਗਰਸ ਦੇ ਜਿਹੜੇ ਭਾਵੀ ਪ੍ਰਧਾਨ ਮੰਤਰੀ ਦਾ ਸੁਪਨਾ ਲੈਣ ਵਾਲੇ ਆਪਣੇ ਸੁਪਨਿਆਂ ਚੋਂ ਬਾਹਰ ਨਹੀਂ ਨਿਕਲੇ ਹੁੰਦੇ। ਅੱਜ ਉਹ ਮਾਤਾ ਜੀ ਤੋਂ ਚਾਹ ਮੰਗਦੇ ਪੈਂਦੇ 11 ਵਜੇ ਤੱਕ, ਜਦੋਂ ਤਾਈਂ ਮੋਦੀ ਜੀ ਅਮਰੀਕਾ ਤੋਂ ਹੋ ਕੇ ਇੰਡੀਆ ਵਾਪਸ ਆ ਜਾਂਦੇ ਨੇ, ਲੇਕਿਨ ਮੁਕਾਬਲਾ ਕਰਨਾ ਚਾਹੁੰਦੇ ਨੇ। ਤੁਸੀਂ ਸੋਚ ਕੇ ਦੇਖੋ ਦੇਸ਼ ਕਿੱਧਰ ਜਾ ਰਿਹਾ ਹੈ। ਅੱਜ ਦੇਸ਼ ਉਹ ਨਹੀਂ ਰਹਿ ਗਿਆ ਕਿ ਤੁਹਾਡੇ ਬੱਚਿਆਂ ਵਾਸਤੇ ਇੱਕ ਪਹਿਲਾਂ ਦਾਦਾ ਰਹੇਗਾ, ਫਿਰ ਪੋਤਰਾ ਰਹੇਗਾ, ਫਿਰ ਉਹਦਾ ਪੜਪੋਤਰਾ ਰਹੇਗਾ। ਹੁਣ ਪਹਿਲਾਂ ਗਾਂਧੀ ਪਰਿਵਾਰ ਦੇ ਰਾਹੁਲ ਗਾਂਧੀ ਤੇ ਸੁਪਨਾ ਸੀ ਮੈਂ ਬਣਨਾ ਹੈ, ਹੁਣ ਪ੍ਰਿਯੰਕਾ ਵੀ ਕਹਿਣ ਲੱਗ ਪਏ ਨੇ ਮੈਂ ਬਣਨਾ ਹੈ। ਉਹਨੂੰ ਕਿਸੇ ਨੇ ਪੁੱਛਿਆ ਜੀ ਦੱਸੋ ਤੁਹਾਡੀ ਖੂਬੀ ਕੀ ਆ, ਤੁਸੀਂ ਕਿਉਂ ਬਣਨਾ ਚਾਹੁੰਦੇ ਜੀ, ਤੁਹਾਡਾ ਕੰਟਰੀਬਿਊਸ਼ਨ ਕੀ ਆ? ਕਾਂਗਰਸ ਦੇ ਲੋਕ ਕਹਿੰਦੇ ਨੇ ਉਹ ਜੀ ਇੰਦਰਾ ਜੈਸੀ ਦਿਖਤੀ ਹੈ ਨਾ, ਇਸ ਲਈ ਉਨਕੋ ਬਣਾਨਾ ਹੈ। ਮਤਲਬ ਇੰਦਰਾ ਜੀ ਦਿਖਣਾ, ਇੰਦਰਾ ਵਰਗੇ ਦਿਖਣਾ ਵੀ ਇਸ ਪਾਰਟੀ ਦੇ ਅੰਦਰ ਇੱਕ ਕੰਟਰੀਬਿਊਸ਼ਨ ਆ। ਹੁਣ ਉਹਨਾਂ ਦੇ ਘਰ ਵਾਲੇ ਜਿਹੜੇ ਨੇ ਉਹ ਵੀ ਕਹਿਣ ਲੱਗ ਪਏ ਕਿ ਮੇਰਾ ਵੀ ਐਮਪੀ ਬਣਨ ਦਾ ਜੀ ਕਰਦਾ ਪਿਆ, ਰਾਬਰਟ ਵਡੇਰਾ। ਉਹਨੂੰ ਪੁੱਛਿਆ ਤੇਰਾ ਕੰਟਰੀਬਿਊਸ਼ਨ ਕੀ ਆ? ਕਹਿੰਦਾ ਜੀ ਮੈਂ ਕਾਂਗਰਸ का दामाद हूँ। भी कांग्रेस का दामाद तो कैसे हो गया, गांधी परिवार का दामाद समझ में आता है। ਕਹਿੰਦਾ ਜੀ ਮੈਂ ਕਾਂਗਰਸ का दामाद हूँ। ਸ਼ੁਕਰ ਆ ਦੇਸ਼ ਦਾ ਨਹੀਂ ਕਹਿਣ ਲੱਗ ਪਏ। ਸੋ ਇਹ ਮੇਰਾ ਕਹਿਣ ਦਾ ਭਾਵ ਇਹ ਆ ਕਿ ਤੁਸੀਂ ਸੋਚ ਕੇ ਦੇਖੋ ਕਿ ਪਰਪਸ ਕੀ ਹੈ ਰਾਜਨੀਤੀ ਚ ਆਉਣ ਦਾ। ਦੇਸ਼ ਦੇ ਪ੍ਰਧਾਨ ਮੰਤਰੀ ਨੇ, ਸਰਦਾਰ ਸਾਹਿਬ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਹਾਂ, ਖਾਸ ਤੌਰ ਤੇ ਵਪਾਰੀ ਵਰਗ ਨੂੰ, ਤੁਸੀਂ ਚੰਗੀ ਤਰ੍ਹਾਂ ਸਮਝਦੇ ਜੇ ਆਰਥਿਕ ਤੌਰ ਤੇ ਪਰਪੱਕ ਹੋਣਾ ਕੀ ਹੁੰਦਾ ਹੈ। ਅਗਰ ਤੁਹਾਡੇ ਸ਼ਹਿਰ ਦਾ ਕੋਈ ਧਨਾਢ ਗਰੀਬ ਹੋ ਜੇ ਤੇ ਤੁਹਾਨੂੰ ਪਤਾ ਹੁੰਦਾ ਵੀ ਇਹ ਬੜਾ ਪਰਿਵਾਰ ਬੜਾ ਉੱਚਾ ਹੁੰਦਾ ਸੀਗਾ, ਇਹਦੇ ਬੱਚੇ ਨਲਾਇਕ ਨਿਕਲੇ। ਹੁੰਦਾ ਨਾ, ਇਸੇ ਤਰ੍ਹਾਂ ਹੁੰਦਾ ਨਾ ਬਾਜ਼ਾਰ 'ਚ, ਆਪਾਂ ਅਕਸਰ ਚਰਚਾ ਕਰਦੇ ਹਾਂ। ਔਰ ਇੱਕ ਲਾਇਕ ਬੱਚਾ ਜਿਹਦਾ ਪਿਤਾ ਥੋੜਾ ਭਾਵੇਂ ਮੱਧਮ ਵਰਗ ਤੋਂ ਹੋਵੇ, ਜਦੋਂ ਤਰੱਕੀ ਕਰਦਾ ਲੋਕ ਕਹਿੰਦੇ ਨੇ ਬੇਟਾ ਬੜਾ ਸਮਝਦਾਰ ਸੀ, ਅੱਜ ਸ਼ਹਿਰ ਦੇ ਅੰਦਰ ਸਭ ਤੋਂ ਵੱਡਾ ਸਾਹੂਕਾਰ ਬਣ ਗਿਆ। ਮੋਦੀ ਜੀ ਨੇ ਇਸੇ ਤਰ੍ਹਾਂ ਇਸ ਦੇਸ਼ ਨੂੰ ਅੱਗੇ ਲੈ ਕੇ ਗਏ ਨੇ। 2014 ਚ ਜਦੋਂ ਸਰਕਾਰ ਬਣਦੀ ਆ, ਡਾਕਟਰ ਮਨਮੋਹਨ ਸਿੰਘ ਜੀ ਅਰਥ ਸ਼ਾਸਤਰੀ ਸਾਡੇ ਬੜੇ ਸਨਮਾਨਿਤ ਨੇ, ਅਸੀਂ ਉਹਨਾਂ ਦਾ ਸਨਮਾਨ ਕਰਦੇ ਹਾਂ ਕਿਉਂਕਿ ਉਹਨਾਂ ਨੇ ਸਿਰ ਤੇ ਦਸਤਾਰ ਸਜਾਉਂਦੇ ਨੇ ਔਰ ਦਸਤਾਰ ਕਰਕੇ ਦੁਨੀਆ 'ਚ ਸਾਡਾ ਨਾਮ ਹੋਇਆ। ਅਸੀਂ ਇਸ ਗੱਲ ਤੋਂ ਬੜੇ ਸ਼ੁਕਰਗੁਜ਼ਾਰ ਹਾਂ ਉਹਨਾਂ ਦੇ। ਪਰ ਇੱਕ ਸੱਚਾਈ ਇਹ ਵੀ ਆ ਕਿ 2014 ਤੱਕ ਜਦੋਂ ਸਰਕਾਰ ਟੇਕ ਓਵਰ ਕਰਦੇ ਨੇ, ਅਟਲ ਬਿਹਾਰੀ ਵਾਜਪਾਈ ਜੀ ਨੂੰ ਸਰਕਾਰ ਦੇ ਕੇ ਜਾਂਦੇ ਨੇ, ਭਾਰਤ ਦੀ ਅਰਥ ਵਿਵਸਥਾ 11ਵੇਂ ਨੰਬਰ ਤੇ ਸੀ। ਸਾਡੀ ਅਰਥ ਵਿਵਸਥਾ ਦੀ ਸਥਿਤੀ ਜਿਹੜੀ ਸੀ, ਅਸੀਂ 11ਵੇਂ ਨੰਬਰ ਤੇ ਸੀ ਪੂਰੀ ਦੁਨੀਆ ਦੇ ਅੰਦਰ। 10 ਸਾਲ ਤੱਕ ਉਹ ਰਹੇ, 10 ਸਾਲ ਤੱਕ ਸਾਡੀ ਅਰਥ ਵਿਵਸਥਾ 11ਵੇਂ ਨੰਬਰ ਤੇ ਰਹੀ। 10 ਸਾਲ ਮਤਲਬ ਭਾਰਤ ਦੇ ਕਿਸੇ ਖਾਤੇ 'ਚ ਨਹੀਂ ਪਏ ਬਿਲਕੁਲ। ਭਾਰਤ ਦਾ ਇਹ ਜਿਹੜੇ 10 ਸਾਲ ਸੀਗੇ ਇਹਦੇ ਅੰਦਰ ਕੁਝ ਨਹੀਂ ਹੋ ਸਕਿਆ। ਕਿਉਂ? ਕਿਉਂਕਿ ਡਾਕਟਰ ਮਨਮੋਹਨ ਸਿੰਘ ਜੀ ਇੱਕ ਡੰਮੀ ਪ੍ਰਧਾਨ ਮੰਤਰੀ ਸੀਗੇ। ਚਾਬੀ ਜਿਹੜੀ ਸੀ ਪਿੱਛੇ ਰਾਹੁਲ ਗਾਂਧੀ ਕੋਲ ਚਲੇ ਜਾਂਦੀ ਸੀ, ਕਦੀ ਪ੍ਰਿਯੰਕਾ ਚਾਬੀ ਚੁੱਕ ਕੇ ਲੈ ਜਾਂਦੀ ਸੀ, ਕਦੀ ਸੋਨੀਆ ਚੁੱਕ ਕੇ ਲੈ ਜਾਂਦੀ ਸੀ। ਇਹ ਵਿਚਾਰੇ ਡਾਕਟਰ ਮਨਮੋਹਨ ਸਿੰਘ ਦੇ ਹੱਥ 'ਚ ਚਾਬੀ ਆਉਂਦੀ ਨਹੀਂ ਸੀ। ਹਾਲਾਤ ਐਡੇ ਮਾੜੇ ਸੀਗੇ ਕਿ ਡਾਕਟਰ ਮਨਮੋਹਨ ਸਿੰਘ ਜੀ ਕਾਨੂੰਨ ਬਣਾਉਂਦੇ ਸੀਗੇ ਤੇ ਰਾਹੁਲ ਗਾਂਧੀ ਕਲੱਬ 'ਚ ਬਹਿ ਕੇ ਤੇ ਉਹ ਕਾਨੂੰਨ ਦੇ ਆਰਡੀਨੈਂਸ ਨੂੰ ਐ ਪਾੜ ਕੇ ਸੁੱਟ ਦਿੰਦਾ ਸੀ। ਇਹ ਡਾਕਟਰ ਮਨਮੋਹਨ ਸਿੰਘ ਜੀ ਦੀ ਉੱਥੇ ਉਹ ਸਰਕਾਰ 'ਚ ਚੱਲਦੀ ਸੀ ਇੰਨੀ। ਮੋਦੀ ਜੀ ਆ ਗਏ। ਭਾਈ ਸਾਹਿਬ ਸੋਚ ਕੇ ਦੇਖੋ, 2014 'ਚ ਮੋਦੀ ਜੀ ਆਉਂਦੇ ਨੇ, 10 ਸਾਲ ਮਾਫ ਕਰਨਾ 2004 ਤੋਂ 14 ਤੱਕ ਡਾਕਟਰ ਮਨਮੋਹਨ ਸਿੰਘ ਜੀ ਰਹਿੰਦੇ ਨੇ। ਔਰ ਜਦੋਂ 14 ਤੋਂ 24 ਤੱਕ ਮੋਦੀ ਜੀ ਆਉਂਦੇ ਨੇ, ਜਿਹੜੀ 11ਵੇਂ ਨੰਬਰ ਤੇ ਅਰਥ ਵਿਵਸਥਾ ਸੀਗੀ, ਜਿਹੜੀ ਪਿਛਲੇ 10 ਸਾਲਾਂ ਤੋਂ 11ਵੇਂ ਤੇ ਅੜੀ ਖਲੋਤੀ ਸੀਗੀ, ਉਸ ਅਰਥ ਵਿਵਸਥਾ ਨੂੰ ਅਗਲੇ 10 ਸਾਲਾਂ 'ਚ ਦੁਨੀਆ ਦੀ ਪੰਜਵੀਂ ਸਭ ਤੋਂ ਵੱਡੀ ਅਰਥ ਵਿਵਸਥਾ ਬਣਾਤਾ, ਪੰਜਵੀਂ।
ਮਤਲਬ ਉਹਦਾ ਬੈਨੀਫਿਟ ਕੀ ਹੋਇਆ? ਸਰਦਾਰ ਜੀ, ਬਣ ਗਈ ਅਰਥ ਵਿਵਸਥਾ, ਸਾਨੂੰ ਕੀ ਬੈਨੀਫਿਟ ਆ? ਤੁਹਾਨੂੰ ਉਹਦਾ ਬੈਨੀਫਿਟ ਦੱਸਦਾ। ਉਹਦਾ ਬੈਨੀਫਿਟ ਇਹ ਆ, ਅੱਜ ਸਰਕਾਰ ਕੋਲ ਇੰਨਾ ਧਨ ਦੌਲਤ ਆ, ਹਰ ਕਿਸਾਨ ਦੇ ਖਾਤੇ ਦੇ ਅੰਦਰ 6000 ਰੁਪਇਆ ਕਿਸਾਨ ਨਿਧੀ ਦਾ ਪੈ ਰਿਹਾ ਹੈ। ਸਰਕਾਰ ਕੋਲ ਇੰਨਾ ਪੈਸਾ ਏ ਕਿ ਸਰਕਾਰ ਨੇ ਗਰੀਬਾਂ ਦੇ 6 4 ਕਰੋੜ ਰੁਪਏ, 4 ਕਰੋੜ ਜਿਨ੍ਹਾਂ ਕੋਲ ਮਕਾਨ ਨਹੀਂ ਸੀ, ਉਹਨਾਂ ਨੂੰ ਛੱਤ ਦੇਣ ਦਾ ਕੰਮ ਕੀਤਾ, ਐਸੇ 4 ਕਰੋੜ ਪਰਿਵਾਰਾਂ ਨੂੰ। ਉਸ ਆਰਥਿਕ ਵਿਵਸਥਾ ਦਾ ਮਤਲਬ ਇਹ ਆ ਕਿ ਆਯੁਸ਼ਮਾਨ ਭਾਰਤ, ਜਿਹੜੀ ਤੁਸੀਂ 5 ਲੱਖ ਰੁਪਏ ਦੀ ਹਰ ਗਰੀਬ ਪਰਿਵਾਰ ਦੀ ਇੰਸ਼ੋਰੈਂਸ ਸੀਗੀ, ਉਹ ਇਲਾਜ ਕਿਤੇ ਵੀ ਜਾ ਕੇ ਕਰਾ ਸਕਦਾ ਸੀ, ਉਹ ਸਾਰਾ ਪੈਸਾ ਉਸ ਅਰਥ ਵਿਵਸਥਾ ਕਰਕੇ ਆਇਆ। ਉਸ ਅਰਥ ਵਿਵਸਥਾ ਕਰਕੇ ਹੀ ਜਿਹੜੀਆਂ ਸਾਡੀਆਂ ਭੈਣਾਂ ਦੇ ਘਰ ਤੱਕ ਚੁੱਲ੍ਹੇ ਪਹੁੰਚੇ, ਗੈਸ ਸਿਲੰਡਰ ਪਹੁੰਚੇ, ਉਹ ਤਾਂ ਪਹੁੰਚੇ ਕਿ ਅਸੀਂ 11ਵੇਂ ਤੋਂ ਪੰਜਵੀਂ ਅਰਥ ਵਿਵਸਥਾ ਤੱਕ ਆਏ। ਜਿਹੜੀਆਂ ਸਾਡੀਆਂ ਭੈਣਾਂ ਨੂੰ ਸ਼ੌਚਾਲਿਆ ਮਿਲਿਆ, ਜਿਹੜੀਆਂ ਸ਼ੌਚ ਕਰਨ ਵਾਸਤੇ ਵੀ ਬੜੀ ਮਜਬੂਰੀ ਸੀ ਉਹਨਾਂ ਦੀ, ਇਹ ਵਿਚਾਰੀਆਂ ਇੰਤਜ਼ਾਰ ਕਰਦੀਆਂ ਸੀ ਸੂਰਜ ਦੇ ਡੁੱਬਣ ਦਾ, ਉਹਨਾਂ ਭੈਣਾਂ ਨੂੰ ਜਿਹੜਾ ਸ਼ੌਚਾਲਿਆ ਮਿਲੇ ਤਾਂ ਹੀ ਮਿਲੇ ਕਿਉਂਕਿ ਸਾਡੀ ਅਰਥ ਵਿਵਸਥਾ ਪੰਜਵੇਂ ਨੰਬਰ ਦੀ ਹੋਈ। ਐਸੇ ਮੋਦੀ ਜੀ ਨੇ ਹਜ਼ਾਰਾਂ ਕੰਮ ਕੀਤੇ। ਸਰਦਾਰ ਸਾਹਿਬ, ਅੱਜ ਮੈਨੀਫੈਸਟੋ ਪੜਿਆ ਜਾ ਰਿਹਾ ਸੀ, ਪ੍ਰਧਾਨ ਮੰਤਰੀ ਨੇ ਦੱਸਿਆ ਮੇਰੇ ਅਗਲੇ 5 ਸਾਲ ਦੇ ਸੰਕਲਪ ਕੀ ਨੇ। 10 ਸਾਲਾਂ ਦੇ ਅੰਦਰ ਜੇ 4 ਕਰੋੜ ਲੋਕਾਂ ਨੂੰ ਘਰ ਦਿੱਤਾ ਸੀ, ਅਗਲੇ 5 ਸਾਲਾਂ 'ਚ 3 ਕਰੋੜ ਲੋਕ ਹੋਰ ਜਿਨ੍ਹਾਂ ਕੋਲ ਘਰ ਨਹੀਂ, ਉਹਨਾਂ ਨੂੰ ਘਰ ਦੀ ਵਿਵਸਥਾ ਕਰਾ ਕੇ ਦੇਣਾ। ਮੈਨੂੰ ਅੱਜ ਇਸ ਤੋਂ ਸਭ ਤੋਂ ਅੱਛੀ ਗੱਲ ਲੱਗੀ, ਮੋਦੀ ਜੀ ਕਹਿੰਦੇ, जो गरीब है हमने उसको भी सुनना है, लेकिन गरीब को सुनते सुनते मध्यम वर्ग को नहीं छोड़ देना। मध्यम वर्ग के लोग भी तो इसी के भारत के वर्ग हैं, उनको भी तो सम्मान हम ही ने करना है। ਅੱਜ ਤੈਅ ਕੀਤਾ ਗਿਆ ਕਿ ਖਾਲੀ ਗਰੀਬ ਹੀ ਨਹੀਂ, ਜਿਹੜਾ ਮੱਧਮ ਵਰਗ ਅੰਦਰ ਵੀ ਆ ਔਰ 70 ਸਾਲ ਤੋਂ ਉੱਪਰ ਦੀ ਆਯੂ ਦਾ ਕੋਈ ਵੀ ਵਰਗ ਹੋਵੇ, ਸਾਰਿਆਂ ਨੂੰ ਆਯੁਸ਼ਮਾਨ ਦੇ ਤਹਿਤ 5 ਲੱਖ ਰੁਪਏ ਦਾ ਫ੍ਰੀ ਇਲਾਜ ਪੂਰੇ ਦੇਸ਼ ਦੇ ਅੰਦਰ ਕਰਾਉਣ ਦੀ ਅੱਜ ਮੋਦੀ ਜੀ ਨੂੰ ਦਿੱਤਾ। ਸਰਦਾਰ ਜੀ, ਮੈਂ ਗੱਲ ਕਰਾਂ ਮੇਰੇ ਪਰਿਵਾਰਾਂ ਦੇ ਲੋਕ 75 साल हो गए। सुनीता जी, ये बात आपकी जानकारी के लिए आपको भी बताना चाहते हैं, कभी आप भी कहीं जाओ आपको बताना चाहिए। ये बदकिस्मती है इस मुल्क की, 75 ਸਾਲ ਹੋ ਗਏ ਇਸ ਮੁਲਕ ਨੂੰ ਆਜ਼ਾਦ ਹੋਏ। ਜਦੋਂ ਮੁਲਕ ਆਜ਼ਾਦ ਹੁੰਦਾ ਏ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪਵਿੱਤਰ ਸਥਾਨ ਦਿੱਲੀ ਦੇ ਸੀਸਗੰਜ ਸਾਹਿਬ ਵਿਖੇ ਆ। ਕਲਪਨਾ ਕਰਕੇ ਦੇਖੋ, ਜਦੋਂ ਮੁਲਕ ਆਜ਼ਾਦ ਹੋਇਆ ਸਾਨੂੰ ਲੱਗਾ ਹੁਣ ਇਹ ਸਾਡਾ ਮੁਲਕ ਆਪਣਾ ਹੈ, ਹੁਣ ਇਸ ਮੁਲਕ ਅੰਦਰ ਗੁਰੂ ਤੇਗ ਬਹਾਦਰ ਜੀ ਦੀ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ, ਬਾਬਾ ਜੋਰਾਵਰ ਸਿੰਘ ਔਰ ਬਾਬਾ ਫਤਿਹ ਸਿੰਘ ਜੀ ਦੀ ਗੱਲ ਹੋਊਗੀ। ਪਰ ਬਦਕਿਸਮਤੀ ਆ, ਅਹਿਸਾਨ ਫਰਾਮੋਸ਼ ਲੋਕਾਂ ਦੇ ਕੋਲ ਸੱਤਾ ਆ ਗਈ ਔਰ ਕਿਆ ਕੀਆ, ਦਿੱਲੀ 'ਚ ਤੁਸੀਂ ਜਾਓ ਤੇ ਦਿੱਲੀ 'ਚ ਬਜਾਏ ਗੁਰੂ ਗੋਬਿੰਦ ਸਿੰਘ ਜੀ ਦੇ, ਗੁਰੂ ਤੇਗ ਬਹਾਦਰ ਜੀ ਦਾ ਨਾਮ ਦੇਸ਼ ਦੇ ਬੱਚਿਆਂ ਨੂੰ ਪੜਾਇਆ ਜਾਂਦਾ, ਦਿੱਲੀ ਦੀ ਸੜਕਾਂ ਦੇ ਨਾਮ ਹੋ ਗਏ ਔਰੰਗਜ਼ੇਬ ਰੋਡ, ਅਕਬਰ ਰੋਡ, ਹਮਾਯੂੰ ਰੋਡ। ਜਿਸ ਨੂੰ ਗੁਰੂ ਨਾਨਕ ਦੇਵ ਜੀ ਨੇ ਜਾਬਰ ਕਿਹਾ, ਜਿਸ ਬਾਬਰ ਨੂੰ, ਉਸ ਦਾ ਨਾਮ ਤੇ ਬਾਬਰ ਰੋਡ। ਜਦੋਂ ਅਸੀਂ ਕਿਤਾਬਾਂ ਖੋਲ ਕੇ ਦੇਖੀਆਂ ਤੇ ਇਤਿਹਾਸ ਸਾਡੇ ਨੂੰ ਕਾਹਦਾ ਪੜਾਇਆ ਜਾਂਦਾ, ਮੈਂ ਵੀ ਪੜ੍ਹ ਕੇ ਆਇਆ ਸਕੂਲਾਂ 'ਚ, ਤੁਸੀਂ ਸਾਰੇ ਪੜ੍ਹ ਕੇ ਆਏ ਜੀ, ਮੇਰੀ ਕੋਈ ਗੱਲ ਗਲਤ ਹੋਵੇ ਖੜੇ ਹੋ ਕੇ ਜ਼ਰੂਰ ਮੈਨੂੰ ਕਿਹੋ ਜੇ। ਜਦੋਂ ਇਤਿਹਾਸ ਪੜ੍ਹਿਆ ਤੇ ਇਤਿਹਾਸ ਕੀ ਪੜ੍ਹਦੇ ਆ? ਔਰੰਗਜ਼ੇਬ ਬਹੁਤ ਹੀ ਬੜੇ ਰਾਜੇ ਥੇ, ਉਹ ਬੜਾ ਇਨਸਾਫ ਦੇਤੇ ਥੇ। ਅਕਬਰ, ਬਾਬਰ ਦਾ ਇਤਿਹਾਸ ਸਾਨੂੰ ਕਿਤਾਬਾਂ 'ਚ ਪੜਾਇਆ ਗਿਆ, ਤੁਸੀਂ ਪੜ੍ਹਿਆ ਸਾਰਿਆਂ ਨੇ?
ਦੱਸੋ, ਮੈਂ ਠੀਕ ਗੱਲ ਕਹਿ ਰਿਹਾ, ਗਲਤ ਕਹਿ ਰਿਹਾ? ਸਰਦਾਰ ਜੀ, ਤੁਸੀਂ ਪੜ੍ਹਿਆ ਅਕਬਰ ਬਾਬਰ ਦਾ ਇਤਿਹਾਸ? ਮੈਨੂੰ ਦੱਸੋ, ਜੇ ਕੋਈ ਵੀ ਮੇਰਾ ਸਿੱਖ ਪਰਿਵਾਰ ਵੀ ਖੜਾ ਹੋ ਕੇ ਦੱਸ ਦਵੇ, ਜੇ ਕਿਸੇ ਨੇ ਆਪਣੇ ਬਚਪਨ ਦੇ ਅੰਦਰ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਤਿਹਾਸ ਕਿਤਾਬਾਂ 'ਚ ਪੜ੍ਹਿਆ ਹੋਵੇ, ਗੁਰੂ ਗੋਬਿੰਦ ਸਿੰਘ ਜੀ ਦਾ ਪੜ੍ਹਿਆ ਹੋਵੇ, ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜਾਂ ਬਾਬਾ ਫਤਿਹ ਸਿੰਘ ਦਾ ਪੜ੍ਹਿਆ ਹੋਵੇ, ਹੈ ਹੀ ਨਹੀਂ। ਕਮਾਲ ਹੋ ਗਈ। ਇਸ ਦੇਸ਼ ਦੇ ਅੰਦਰ ਜੋ ਤਿਲਕ ਜਨੇਊ ਦੇ ਰਾਖੇ ਨੇ, ਜਿਨ੍ਹਾਂ ਨੇ ਹਿੰਦੂ ਧਰਮ ਦੀ ਰੱਖਿਆ ਕਰਦੇ ਆਪਣਾ ਸੀਸ ਦੇ ਦਿੱਤਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਆਪਣੇ ਪਰਿਵਾਰ ਨੂੰ ਕੁਰਬਾਨ ਕਰ ਦਿੱਤਾ, ਉਹਨਾਂ ਦਾ ਇਤਿਹਾਸ ਨਹੀਂ ਪੜ੍ਹਾਇਆ ਜਾ ਰਿਹਾ। ਇਤਿਹਾਸ ਪੜ੍ਹਾਇਆ ਜਾ ਰਿਹਾ ਔਰੰਗਜ਼ੇਬ, ਬਾਬਰ ਔਰ ਅਕਬਰ ਦਾ ਪੜ੍ਹਾਇਆ ਜਾ ਰਿਹਾ। ਪਰ ਮੈਨੂੰ ਹੈਰਾਨਗੀ ਇਸ ਗੱਲ ਦੀ ਆ, 75 ਸਾਲਾਂ ਦੇ ਅੰਦਰ ਕਿਸੇ ਵੀ ਸਰਕਾਰ ਨੇ ਇਸ ਗੱਲ ਨੂੰ ਨਾ ਸਮਝਿਆ, ਨਾ ਮਹਿਸੂਸ ਕੀਤਾ। ਅਰੇ ਕਰਤਾਰਪੁਰ ਸਾਹਿਬ ਦੇ ਲਾਂਘੇ ਖੁੱਲਣ ਦੀ ਆਪਾਂ ਇੰਨੀ ਵਧਾਈ ਦਿੰਦੇ ਆ, ਪਰ ਸਰਦਾਰ ਜੀ, ਕਦੀ ਕਿਸੇ ਨੇ ਸੋਚਿਆ ਹੈ ਇਹ ਕਰਤਾਰਪੁਰ ਸਾਹਿਬ ਗਿਆ ਕਿਵੇਂ ਪਾਕਿਸਤਾਨ 'ਚ? ਜਿਹੜਾ ਕਰਤਾਰਪੁਰ ਸਾਹਿਬ ਬਾਰਡਰ ਤੋਂ ਖੜੇ ਹੋ ਕੇ ਤੁਸੀਂ ਦੇਖੋ ਸਰਦਾਰ ਸਾਹਿਬ, 4 ਕਿਲੋਮੀਟਰ ਦੂਰ ਗੁਰਦੁਆਰਾ ਹੈ ਔਰ ਵਿੱਚ ਰੜਾ ਮੈਦਾਨ, ਨਾ ਕੋਈ ਸ਼ਹਿਰ ਆ, ਨਾ ਕੋਈ ਨਹਿਰ ਆ, ਸਾਰਾ ਰੜਾ ਮੈਦਾਨ ਆ। ਉਹ 4 ਕਿਲੋਮੀਟਰ ਦੂਰ ਗੁਰਦੁਆਰਾ ਏ, ਉਹ ਨਹੀਂ ਲਿਆ ਸਰਕਾਰ ਨੇ। ਸਰਕਾਰ ਅਗਰ ਚਾਹੁੰਦੀ, ਕਿਆ ਗੁਰਦੁਆਰਾ ਸਾਹਿਬ ਨਾ ਮਿਲਦਾ? ਹਰ ਹਾਲਤ 'ਚ ਮਿਲਦਾ। ਪਰ ਇਹ ਤਾਂ ਛੱਡੋ, ਪੰਡਤ ਜਵਾਹਰ ਲਾਲ ਨਹਿਰੂ ਪ੍ਰਧਾਨ ਮੰਤਰੀ ਬਣ ਜਾਂਦੇ ਨੇ। ਮੈਂ ਅੱਜ ਕਹਿਣਾ ਚਾਹੁੰਦਾ, ਕਿੰਨੇ ਸ਼ਰਮ ਦੀ ਗੱਲ ਹੈ ਇਸ ਦੇਸ਼ ਦੇ ਵਾਸਤੇ ਔਰ ਇਸ ਦੇਸ਼ ਦੇ ਸਾਡੇ ਪਰਿਵਾਰਾਂ ਨੂੰ ਮੈਂ ਕਹਿਣਾ ਚਾਹੁੰਦਾ ਹੈ, ਮੇਰੀ ਕੋਈ ਗੱਲ ਗਲਤ ਹੋਵੇ, ਖੜੇ ਹੋ ਕੇ ਮੈਨੂੰ ਸਵਾਲ ਕਰਕੇ ਪੁੱਛੋ, ਮੇਰੀ ਆਹ ਗੱਲ ਗਲਤ, ਮੈਂ ਹਰ ਗੱਲ ਦਾ ਤੁਹਾਡਾ ਜਵਾਬ ਦਊਂਗਾ। ਔਰ ਤੁਸੀਂ ਮੈਨੂੰ ਇਹ ਸਾਬਤ ਕਰ ਸਕੋ ਕਿ 75 ਸਾਲਾਂ 'ਚ ਫਲਾਣੇ ਆਦਮੀ ਨੇ ਨੇਕ ਕੰਮ ਕੀਤਾ ਹੈ, ਮੈਂ ਇਸ ਮੰਚ ਤੋਂ ਖੜੇ ਹੋ ਕੇ ਹੁਣੇ ਉਹਦਾ ਜੈਕਾਰੇ ਲਾ ਕੇ ਨਾਮ ਲਊਂਗਾ। ਮੈਂ ਤੁਹਾਨੂੰ ਦੱਸਦਾ ਕਿ ਮੋਦੀ ਨੇ 75 ਸਾਲਾਂ ਦੇ ਅੰਦਰ ਜੋ ਕੋਈ ਸਰਕਾਰ ਨਹੀਂ ਕਰ ਸਕੀ, ਉਹ ਕੀ ਕਰਕੇ ਦਿਖਾਇਆ, ਮੈਂ ਤੁਹਾਨੂੰ ਦੱਸਦਾ। ਇਹ ਪੰਡਤ ਜਵਾਹਰ ਲਾਲ ਨਹਿਰੂ ਪ੍ਰਧਾਨ ਮੰਤਰੀ ਬਣਦੇ ਨੇ, 1965 ਦੀ ਜੰਗ ਲੜਦੀ ਆ ਔਰ ਪ੍ਰਧਾਨ ਮੰਤਰੀ ਆਦੇਸ਼ ਦੇ ਦਿੰਦੇ ਨੇ ਜਨਰਲ ਹਰਬਖਸ਼ ਸਿੰਘ ਨੂੰ ਕਿ ਤੁਸੀਂ ਅੰਮ੍ਰਿਤਸਰ ਛੱਡ ਕੇ ਬਿਆਸ ਨਦੀ ਦੇ ਪਾਰ ਆ ਕੇ ਬੈਠ ਜਾਓ। ਮਤਲਬ ਕਿ ਹੁਣ ਅਸੀਂ ਅੰਮ੍ਰਿਤਸਰ ਨਹੀਂ ਬਚਾ ਸਕਦੇ, ਅਸੀਂ ਬਾਕੀ ਪੰਜਾਬ ਬਚਾਉਣਾ ਹੈ, ਤੁਸੀਂ ਬਿਆਸ ਨਦੀ ਦੇ ਪੁਲ ਦੇ ਪਰਲੇ ਪਾਸੇ ਆ ਜਾਓ। ਜਨਰਲ ਹਰਬਖਸ਼ ਸਿੰਘ, ਮੈਂ ਸਮਝਦਾ ਹਰ ਸਿੱਖ ਸੱਚਾ ਸਿੱਖ ਉਹੀ ਆ ਜਿਹੜਾ ਜਨਰਲ ਹਰਬਖਸ਼ ਸਿੰਘ ਦੀ ਫੋਟੋ ਆਪਣੇ ਘਰ ਚ ਲਾਵੇ। ਜਨਰਲ ਹਰਬਖਸ਼ ਸਿੰਘ ਨੇ ਕਿਹਾ, ਮੈਂ ਇਸ ਸਰਕਾਰ ਦੇ ਆਰਡਰ ਨੂੰ ਕਿਸੇ ਸੂਰਤ ਮੰਨਣ ਨੂੰ ਤਿਆਰ ਨਹੀਂ, ਮੈਂ ਇੱਥੇ ਹੀ ਲੜੂੰਗਾ ਕਿਸੇ ਹਾਲਤ ਅੰਦਰ। ਜਦੋਂ ਮੇਰਾ ਪਹਿਲਾਂ ਹੀ ਕਰਤਾਰਪੁਰ ਸਾਹਿਬ, ਨਨਕਾਣਾ ਸਾਹਿਬ, ਪੰਜਾ ਸਾਹਿਬ ਪਹਿਲਾਂ ਪਾਕਿਸਤਾਨ ਚਲੇ ਗਿਆ ਸੀ, ਆਪਣਾ ਦਰਬਾਰ ਸਾਹਿਬ ਮਰ ਜਾਵਾਂਗੇ ਪਰ ਦਰਬਾਰ ਸਾਹਿਬ ਪਾਕਿਸਤਾਨ ਦੇ ਹੱਥ ਨਹੀਂ ਆਉਣ ਦੇਵਾਂਗੇ। ਜਨਰਲ ਗੁਰਬਖਸ਼ ਸਿੰਘ ਉੱਥੇ ਲੜੇ ਔਰ ਜਨਰਲ ਹਰਬਖਸ਼ ਸਿੰਘ ਨੇ ਇਹ ਕਹਿੰਦੇ ਸੀ ਬਿਆਸ ਤੋਂ ਪਾਰ ਆ ਜਾਓ। ਜਨਰਲ ਹਰਬਖਸ਼ ਸਿੰਘ ਆਪਣੀ ਫੌਜ ਨੂੰ ਲੈ ਕੇ ਲਾਹੌਰ ਦੇ ਅੰਦਰ ਵੜ ਗਿਆ ਔਰ ਜਾ ਕੇ ਥਾਣੇ ਦੇ ਬਾਹਰ ਝੰਡੇ ਲੱਗੀ ਦੀ ਫੋਟੋ ਦੇਖ ਲਿਓ।
ਅਰੇ ਫਿਰ ਮੌਕਾ ਸੀ, ਭਾਰਤ ਦੇ ਪ੍ਰਧਾਨ ਮੰਤਰੀ ਕੋਲ ਮੌਕਾ ਸੀ ਅੱਜ ਨੈਗੋਸ਼ੀਏਸ਼ਨ ਕਰਨ ਦਾ, ਬਈ ਕਰਤਾਰਪੁਰ ਤੋਂ ਸਾਨੂੰ ਦੇ ਦਿਓ, ਲਾਹੌਰ ਦਾ ਗੁਰਦੁਆਰਾ ਡੇਰਾ ਸਾਹਿਬ ਸਾਨੂੰ ਦਿਓ, ਕਿਉਂਕਿ ਸਾਡੀ ਫੌਜ ਅੱਜ ਲਾਹੌਰ 'ਚ ਬੈਠੀ ਆ। ਫਿਰ ਪੰਡਿਤ ਜਵਾਹਰ ਲਾਲ ਨਹਿਰੂ ਕਹਿੰਦੇ ਨਹੀਂ, ਅਸੀਂ ਨਹੀਂ ਲੜਨਾ ਗੁਰਦੁਆਰਿਆਂ ਦੇ ਪਿੱਛੇ, ਤੁਸੀਂ ਵਾਪਸ ਆ ਜਾਓ। ਫਿਰ ਇੰਦਰਾ ਗਾਂਧੀ ਦਾ ਸਮਾਂ ਆ ਜਾਂਦਾ। ਸਰਦਾਰ ਜੀ, ਦਰਬਾਰ ਸਾਹਿਬ ਦਾ ਪਵਿੱਤਰ ਸਥਾਨ, ਸੋਚੋ ਕਿ ਤੁਸੀਂ ਕਿਹੜੀ ਕਿਹੜੀ ਆਤਮਾ ਸੀ ਉਹਦੇ ਅੰਦਰ। ਦਿਨ ਲੱਭਿਆ, ਪੁੱਛਿਆ ਕਿ ਐਸਾ ਦਿਨ ਦੱਸੋ ਜਿੱਦਣ ਸਭ ਤੋਂ ਜ਼ਿਆਦਾ ਸਿੱਖ ਦਰਬਾਰ ਸਾਹਿਬ 'ਚ ਹੋਣ। ਮੇਰੇ ਵੀਰ ਕਈ ਸਹਿਜਧਾਰੀ ਬੈਠੇ ਆ, ਇਹ ਵੀ ਮਨ 'ਚ ਸੋਚਦੇ ਨੇ ਯਾਰ ਸਿੱਖਾਂ ਦੇ ਅੰਦਰ ਇੰਨਾ ਗੁੱਸਾ ਕਿਉਂ ਆ, ਹਰ ਗੱਲ ਤੇ ਨਾਰੇ ਲਾਉਂਦੇ ਆ, ਜੈਕਾਰੇ ਲਾਉਂਦੇ ਆ। ਉਹ ਸਾਡੀ ਪੀੜਾ ਵੀ ਤਾਂ ਸਮਝੋ, ਸਾਡਾ ਦਰਦ ਵੀ ਤਾਂ ਸਮਝੋ। ਸ੍ਰੀ ਦਰਬਾਰ ਸਾਹਿਬ ਸਭ ਤੋਂ ਪਵਿੱਤਰ ਸਥਾਨ ਹੋਵੇ ਸਿੱਖਾਂ ਦਾ, ਤੇ ਸਰਕਾਰ ਉਹ ਦਿਨ ਲੱਭੇ, ਸਰਕਾਰ ਕਵੇ ਦੱਸੋ ਸਭ ਤੋਂ ਜ਼ਿਆਦਾ ਸਿੱਖ ਉਹਦੇ ਕਿੱਦਣ ਆਉਣਗੇ, ਸ਼ਹੀਦੀ ਪੁਰਬ ਵਾਲੇ ਦਿਨ, ਫਿਰ ਉਧਰ ਹਮਲਾ ਕਰਾਂਗੇ। ਕਮਾਲ ਹੋ ਗਈ ਯਾਰ। ਆ ਇੰਦਰਾ ਗਾਂਧੀ ਦੀ ਦੇਣ ਆ ਸਾਨੂੰ। ਉਹ ਅਕਾਲ ਪੁਰਖ ਦਾ ਸੱਚਾ ਤਖਤ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਾਹ ਢੇਰੀ ਕਰ ਦਿਓ। ਉਹਦੇ ਅੰਦਰ ਅੰਮ੍ਰਿਤਸਰ ਅੰਦਰ ਕਿੰਨੇ ਗੁਰੂ ਘਰਾਂ ਨੂੰ ਤੁਸੀਂ ਤੋਪਾਂ ਟੈਂਕਾਂ ਨਾਲ ਉਡਾ ਦਿੱਤਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਵਿੱਤਰ ਸਰੂਪ ਜੋ ਸ੍ਰੀ ਦਰਬਾਰ ਸਾਹਿਬ ਮਹਾਰਾਜ ਸੁਸ਼ੋਭਿਤ ਸੀਗੇ, ਉਹਨਾਂ ਦਾ ਸੀਨਾ ਵੀ ਗੋਲੀਆਂ ਨਾਲ ਛੰਨੀ ਕਰਤਾ। ਅੱਜ ਵੀ ਗੁਰੂ ਸਾਹਿਬ ਦਾ ਸਰੂਪ ਉੱਤੇ ਮੌਜੂਦ ਆ। ਔਰ ਫੇਰ ਸਾਨੂੰ ਪੁੱਛਦੇ ਨੇ ਸਾਡੇ ਮਨ 'ਚ ਗੁੱਸਾ ਕਿਉਂ ਆ। ਫਿਰ ਉਹਦਾ ਫਰਜ਼ੰਦ ਆ ਜਾਂਦਾ ਹੈ ਰਾਜੀਵ ਗਾਂਧੀ। ਫਿਰ ਰਾਜੀਵ ਗਾਂਧੀ ਦੀ ਕੀ ਦੇਣ ਆ? ਰਾਜੀਵ ਗਾਂਧੀ ਸਾਡੇ ਘਰਾਂ 'ਚ ਟਾਇਰ ਪਾ ਕੇ ਅੱਗ ਲਾਉਂਦਾ ਹੈ, 8000 ਸਿੱਖਾਂ ਨੂੰ ਜੀਂਦਿਆਂ ਨੂੰ ਅੱਗ ਦੇ ਹਵਾਲੇ ਕਰਾ ਦਿੰਦੇ ਨੇ। ਬੱਚੇ ਮੇਰੇ ਵੀਰ ਜੀ ਸੋਚ ਕੇ ਦੇਖੋ, ਮਾਵਾਂ ਨੇ ਆਪਣੇ ਪੁੱਤ ਭੇਜੇ ਸੀਗੇ ਬੀਦਰ ਅੰਦਰ, ਕਰਨਾਟਕਾ ਬਿਦਰ ਯੂਨੀਵਰਸਿਟੀ ਅੰਦਰ, ਇੰਜੀਨੀਅਰਿੰਗ ਕਾਲਜ 'ਚ, ਦੂਜੀ ਮੰਜ਼ਿਲ ਤੋਂ ਤੀਜੀ ਮੰਜ਼ਿਲ ਤੋਂ ਜੀਂਦਿਆਂ ਨੂੰ ਅੱਗ ਲਾ ਕੇ ਉੱਤੋਂ ਥੱਲੇ ਸੁੱਟਦੇ, ਕਹਿੰਦੇ ਫੁੱਟਬਾਲ ਨੀਚੇ ਫੈਂਕ ਰਹੇ ਆ, ਫੁੱਟਬਾਲ ਫੈਂਕ ਰਹੇ ਆ। ਆਹ ਦ੍ਰਿਸ਼ ਅਸੀਂ ਦੇਖੇ ਨੇ। ਇਹ ਗਾਂਧੀ ਪਰਿਵਾਰ ਦਾ ਤੀਜੀ ਪੁਸ਼ਤ ਰਾਜੀਵ ਗਾਂਧੀ ਦੀ ਸਾਨੂੰ ਦੇਣ ਆ। ਫਿਰ ਆ ਜਾਂਦਾ ਹੈ ਸਮਾਂ ਰਾਹੁਲ ਦਾ ਔਰ ਸੋਨੀਆ ਦਾ। ਫਿਰ ਸੱਜਣ ਕੁਮਾਰ ਵਰਗੇ ਲੋਕ, ਜਗਦੀਸ਼ ਟਾਈਟਲਰ ਵਰਗੇ ਲੋਕ, HKL ਭਗਤ ਵਰਗੇ ਲੋਕ, ਧਰਮਦਾਸ ਸ਼ਾਸਤਰੀ ਵਰਗੇ ਲੋਕ ਦਿੱਲੀ ਦੇ ਖਲੋ ਕੇ, ਮੰਚਾਂ ਤੋਂ ਖਲੋ ਕੇ ਸਾਡੇ ਖਿਲਾਫ ਬੋਲਦੇ ਨੇ ਔਰ ਕਹਿੰਦੇ ਨੇ ਚੈਲੰਜ ਕਰ ਕਰਕੇ ਕਿ ਹਮਸੇ ਹਵਾਏਂ ਪੂਛ ਕਰ ਚਲਤੀ ਹੈਂ। ਸਿੱਖ ਜਿਹੜਾ ਵਿਚਾਰਾ ਸੋਚਦਾ ਕਿ ਮੈਂ ਕੀ ਕਰਾਂ, ਸਰਕਾਰ ਮੇਰੇ ਨਾਲ ਧੱਕਾ ਕਰਦੀ ਪਈ ਆ। ਔਰ 2014 ਚ ਮੋਦੀ ਜੀ ਦਾ ਰਾਜ ਆਉਂਦਾ ਹੈ, ਜਿਹੜਾ ਸੱਜਣ ਕੁਮਾਰ ਮੰਚਾਂ ਤੇ ਖਲੋ ਕੇ ਕਿਹਾ ਕਰਦਾ ਸੀ ਹਵਾਏਂ ਮੁਝੇ ਰਸਤਾ ਪੁੱਛ ਕਰ ਚਲਤੀ ਹੈ, ਅੱਜ ਜੋ ਪਿਛਲੇ 8 ਸਾਲ ਤੋਂ ਤਿਹਾੜ ਜੇਲ੍ਹ 'ਚ ਬੈਠਾ ਏ, ਉਹਨੂੰ ਸਾਹ ਲੈਣ ਤੋਂ ਪਹਿਲਾਂ ਹਵਾ ਨੂੰ ਪੁੱਛਣਾ ਪੈਂਦਾ, ਦੱਸੋ ਮੈਂ ਲਵਾਂ ਕਿ ਨਾ ਲਵਾਂ। ਦੱਸੋ ਮੈਨੂੰ ਮੋਦੀ ਦੀ ਗੱਲ ਕਰਨੀ ਚਾਹੀਦੀ ਨਹੀਂ ਕਰਨੀ ਚਾਹੀਦੀ? ਸਰਦਾਰ ਜੀ, ਗੁਰੂ ਤੇਗ ਬਹਾਦਰ ਸਾਹਿਬ ਦਾ 400 ਸਾਲਾ ਇਸ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਲਾਲ ਕਿਲੇ ਤੋਂ ਮਨਾਇਆ ਹੈ। ਮੈਂ ਦੱਸਣਾ ਚਾਹੁੰਦਾ ਹਾਂ, ਉਸ ਲਾਲ ਕਿਲੇ ਤੋਂ ਕੇਵਲ ਔਰ ਕੇਵਲ ਪ੍ਰਧਾਨ ਮੰਤਰੀ ਆਜ਼ਾਦੀ ਦਾ ਝੰਡਾ ਫਹਿਰਾਉਣ ਵਾਸਤੇ ਜਾਂਦਾ ਹੈ। ਇਹ ਵਾਹਦ ਪ੍ਰਧਾਨ ਮੰਤਰੀ ਆ 100, 200, 500 ਸਾਲਾਂ ਤੱਕ ਇਤਿਹਾਸ ਲਿਖ ਕੇ ਰਹੇਗਾ। ਇਹ ਪ੍ਰਧਾਨ ਮੰਤਰੀ ਦੋ ਵਾਰਾਂ ਗਿਆ ਸਾਲ ਅੰਦਰ, ਔਰ ਦੂਜੀ ਵਾਰ ਕਿਉਂ ਗਏ ਨੇ? ਕਹਿੰਦੇ ਸਿਰਸਾ ਜੀ, गुरु तेग बहादुर जी का 400 साल सरकार मनाएगी और उसी लाल किले से मनाएगी जिस लाल किले से कभी उनकी शहादत का फरमान सुनाया गया।
ਔਰ ਪ੍ਰਧਾਨ ਮੰਤਰੀ ਲਾਲ ਕਿਲੇ ਦੀ ਪ੍ਰਾਚੀਰ ਤੋਂ ਖੜੇ ਹੋ ਕੇ ਕੀ ਕਹਿੰਦੇ ਨੇ? अगर गुरु तेग बहादुर ना होते, ना हम होते, ना ये धर्म होता, ना देश की ये सीमाएं होती। और मैं कहना चाहता हूं, ये दीवारें इस बात की गवाही भर रही हैं, जिन्होंने अत्याचार किया, जिनका नाम लेने वाला कोई नहीं, और गुरु तेग बहादुर जी की जय जयकार, जय जयकार, जय जयकार हो रही है। ਇਹ ਕੌਣ ਕਹਿ ਰਿਹਾ? ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਪੂਰੀ ਦੁਨੀਆ ਦੇਖ ਰਹੀ ਆ। ਅਰੇ, ਲਾਲ ਕਿਲੇ ਤੇ ਅੱਜ ਪ੍ਰਧਾਨ ਮੰਤਰੀ ਕਿਉਂ ਗਏ ਨੇ? ਪੂਰੀ ਦੁਨੀਆ ਨੂੰ ਪਤਾ ਲੱਗ ਰਿਹਾ ਹੈ ਗੁਰੂ ਤੇਗ ਬਹਾਦਰ ਜੀ ਦਾ ਦਿਨ ਮਨਾਉਣ ਨੂੰ ਗਏ ਨੇ। ਮੋਦੀ ਜੀ ਕਹਿੰਦੇ ਨੇ, ये देश औरंगजेब, अकबर, बाबर का नहीं, ये देश गुरु गोबिंद सिंह, गुरु नानक देव जी का, गुरु गोबिंद सिंह, गुरु तेग बहादुर जी का, साहिबजादा बाबा जोरावर सिंह का देश है, फतेह सिंह का देश है। ये औरंगजेब, अकबर, बाबर का देश नहीं। उनका नाम भी यहां नहीं कोई लेना चाहिए किसी को। और करके दिखाया। ਦਿੱਲੀ ਅੰਦਰ ਉਹਨਾਂ ਸੜਕਾਂ ਦੇ ਨਾਮ ਬਦਲ ਕੇ, ਔਰੰਗਾਬਾਦ ਵਰਗੇ ਸ਼ਹਿਰ ਦਾ ਨਾਮ ਬਦਲ ਕੇ ਔਰੰਗਜ਼ੇਬ ਦਾ ਖੁਰਾ ਖਤਮ ਕਰਨ ਦਾ ਕੰਮ ਕੀਤਾ ਏ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਕੀਤਾ। ਸਰਦਾਰ ਜੀ, ਗੁਰੂ ਗੋਬਿੰਦ ਸਿੰਘ ਜੀ ਦਾ 350 ਸਾਲਾ ਮਨਾਇਆ। ਦੇਸ਼ ਦਾ ਪ੍ਰਧਾਨ ਮੰਤਰੀ ਖੁਦ ਸਿਰ ਤੇ ਦਸਤਾਰ ਗੁਰੂ ਦੀ ਬਖਸ਼ਿਸ਼ ਸਜਾ ਕੇ ਜਾਂਦੇ ਨੇ ਔਰ ਗੁਰੂ ਦੇ ਚਰਨ 'ਚ ਨਤਮਸਤਕ ਹੋ ਕਹਿੰਦੇ ਨੇ ਕਿ ਅਸੀਂ ਸਾਰੀ ਉਮਰ ਅਹਿਸਾਨ ਉਤਾਰੀਏ ਤਾਂ ਵੀ ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਅਹਿਸਾਨ ਕਿੱਥੋਂ ਉਤਾਰ ਸਕਦੇ? ਇੰਨੀ ਵੱਡੀ ਇਹਨਾਂ ਨੇ ਆਪਣੀ ਕੁਰਬਾਨੀ ਦਿੱਤੀ ਹੈ, ਇੰਨੀ ਵੱਡੀ ਆਪਣੇ ਪਰਿਵਾਰ ਦੀ। ਗੁਰੂ ਨਾਨਕ ਦੇਵ ਜੀ ਦਾ 550 ਸਾਲਾ ਮਨਾਉਂਦੇ ਨੇ। ਪੂਰੀ ਦੁਨੀਆ 'ਚ ਪਹਿਲੀ ਵਾਰ ਹੋਇਆ ਸਰਦਾਰ ਜੀ, ਸਾਰੀਆਂ ਅੰਬੈਸੀਆਂ ਦੇ ਅੰਦਰ ਗੁਰੂ ਨਾਨਕ ਦੇਵ ਜੀ ਦਾ ਦਿਹਾੜਾ ਮਨਾਇਆ ਗਿਆ। ਔਰ ਤੁਸੀਂ ਸੁਣ ਕੇ ਹੈਰਾਨ ਹੋਗੇ, ਅਸੀਂ ਆਪਣੇ ਪਰਿਵਾਰਾਂ ਨੂੰ ਸੱਚ ਬੋਲਣਾ ਨਹੀਂ ਚਾਹੁੰਦੇ, ਦੱਸਣਾ ਨਹੀਂ ਚਾਹੁੰਦੇ, ਪਰ ਮੈਂ ਵੀ ਤੁਹਾਨੂੰ ਇਹ ਦੱਸ ਕੇ ਜਾਊਂ, ਮੇਰੀ ਕੋਈ ਗੱਲ ਗਲਤ ਹੋ ਜਾਏ, ਖੜਾ ਹੋ ਕੇ ਜ਼ਰੂਰ ਬੋਲਿਓ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਬਾਣੀ ਨੂੰ ਦੇਸ਼ ਦੀਆਂ ਸਾਰੀਆਂ ਭਾਸ਼ਾਵਾਂ 'ਚ ਫੁੱਲਤਾ ਕਰਾ ਕੇ ਪੂਰੇ ਦੇਸ਼ 'ਚ ਵੰਡਣ ਦਾ ਕੰਮ ਮੋਦੀ ਨੇ ਕੀਤਾ ਕਿ ਗੁਰੂ ਨਾਨਕ ਦੇਵ ਜੀ ਦੀ ਬਾਣੀ ਸਮਝੋ, ਗੁਰੂ ਨਾਨਕ ਨੂੰ ਸਮਝੋਗੇ, ਇਸ ਦੇਸ਼ ਨੂੰ ਸਮਝੋਗੇ, ਇਸ ਸਭਿਅਤਾ ਨੂੰ ਸਮਝੋਗੇ ਔਰ ਇਹ ਦੇਸ਼ ਖੁਸ਼ਹਾਲ ਹੋ ਜਾਊਗਾ ਜਦੋਂ ਗੁਰੂ ਤੇਗ ਬਹਾਦਰ ਔਰ ਗੁਰੂ ਨਾਨਕ ਦੇਵ ਜੀ ਦੀ ਭਾਵਨਾ ਨੂੰ ਸਮਝ ਜਾਊਗਾ। ਦੇਸ਼ ਦੇ ਅੰਦਰ ਅੱਜ ਇੱਕ ਰਾਸ਼ਟਰੀ ਦਿਵਸ ਮਨਾਇਆ ਜਾਵੇ, 26 ਜਨਵਰੀ, 15 ਅਗਸਤ ਇੱਕ ਰਾਸ਼ਟਰੀ ਦਿਵਸ ਆ। ਰਾਸ਼ਟਰੀ ਦਿਵਸ ਮਤਲਬ ਜਿਸ ਨੂੰ ਪੂਰਾ ਰਾਸ਼ਟਰ ਮਨਾਉਂਦਾ ਹੈ, ਧਰਮ ਤੋਂ ਉੱਪਰ ਉੱਠ ਕੇ, ਜ਼ਾਤ ਤੋਂ ਉੱਪਰ ਉੱਠ ਕੇ, ਸੂਬੇ ਤੋਂ ਉੱਤੇ ਉੱਪਰ, ਭਾਸ਼ਾ ਤੋਂ ਉੱਪਰ ਉੱਠ ਕੇ, ਪਾਰਟੀ ਤੋਂ ਉੱਪਰ ਉੱਠ ਕੇ 26 ਜਨਵਰੀ ਮਨਾਉਂਦਾ ਹੈ, 15 ਅਗਸਤ ਮਨਾਉਂਦਾ ਹੈ, 2 ਅਕਤੂਬਰ ਮਨਾਉਂਦਾ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਹਾ, ਇੱਕ ਦਿਨ ਹੋਰ ਮਨਾਊਗਾ ਦੇਸ਼, ਵੀਰ ਬਾਲ ਦਿਵਸ ਮਨਾਊਗਾ 26 ਦਸੰਬਰ ਨੂੰ, ਬਾਬਾ ਜੋਰਾਵਰ ਸਿੰਘ ਔਰ ਬਾਬਾ ਫਤਿਹ ਸਿੰਘ ਜੀ ਨੂੰ ਸਮਰਪਿਤ ਹੋ ਕੇ ਮਨਾਊਗਾ। ਕੋਈ ਛੋਟੀ ਗੱਲ ਆ ਸਰਦਾਰ ਜੀ? ਅੱਜ ਦੇਸ਼ ਦੇ ਅੰਦਰ ਭਾਵੇਂ ਤੁਸੀਂ ਉੱਤਰ ਪ੍ਰਦੇਸ਼ ਬੈਠੇ ਜੇ, ਭਾਵੇਂ ਕੋਈ ਬੰਗਾਲ 'ਚ ਬੈਠਾ ਏ, ਭਾਵੇਂ ਛੱਤੀਸਗੜ੍ਹ 'ਚ ਬੈਠਾ ਏ, ਭਾਵੇਂ ਤ੍ਰਿਪੁਰਾ, ਮਨੀਪੁਰ 'ਚ ਬੈਠਾ ਏ, ਭਾਵੇਂ ਆਂਧਰਾ 'ਚ ਬੈਠਾ ਏ, ਭਾਵੇਂ ਜੰਮੂ ਕਸ਼ਮੀਰ 'ਚ ਬੈਠਾ ਏ, ਹਰ ਇਨਸਾਨ 26 ਦਸੰਬਰ ਵਾਲੇ ਦਿਨ ਭਾਵੇਂ ਉਹ ਮਲਿਆਲਮ ਬੋਲਦਾ ਹੋਵੇ, ਭਾਵੇਂ ਉਹ ਤੇਲਗੂ ਬੋਲਦਾ ਹੋਵੇ, ਉਹ ਬੰਗਾਲੀ ਬੋਲਦਾ ਹੋਵੇ, ਉਹ ਓਡੀਅਨ ਬੋਲਦਾ ਹੋਵੇ, ਉਹ ਕੋਈ ਭਾਸ਼ਾ ਬੋਲਦਾ ਹੋਵੇ, ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦਾ ਨਾਮ ਤ੍ਰਿਪੁਰਾ ਤੇ ਮਨੀਪੁਰ ਦੇ ਵੀ ਅੱਜ ਬੱਚੇ ਜਪਦੇ ਪਏ ਨੇ। ਸੋਚੋ ਮੋਦੀ ਜੀ ਦੀ ਦੇਣ ਕੀ ਆ, ਦੇਸ਼ ਦੇ 140 ਕਰੋੜ ਲੋਕਾਂ ਦੇ ਤੱਕ ਬਾਬਾ ਜੋਰਾਵਰ ਸਿੰਘ ਔਰ ਬਾਬਾ ਫਤਿਹ ਸਿੰਘ ਜੀ ਦਾ ਨਾਮ ਪਹੁੰਚਾਇਆ ਹੈ। ਸੋਚ ਕੇ ਦੇਖੋ ਸਰਦਾਰ ਸਾਹਿਬ, ਪ੍ਰਧਾਨ ਜੀ, ਤੁਹਾਡੇ ਸਾਡੇ ਬੱਚੇ, ਪੋਤਰੇ, ਪੜਪੋਤਰੇ ਜਦੋਂ ਇਸ ਦੇਸ਼ 'ਚ ਘੁੰਮਣਗੇ ਨਾ, ਉਹਨਾਂ ਦੀ ਇੱਜ਼ਤ ਕਿੰਨੀ ਹੋਊਗੀ। ਹਰ ਭਾਸ਼ਾ ਦਾ ਇਨਸਾਨ ਉਹਨੂੰ ਦੂਰੋਂ ਦੇਖ ਕੇ ਕਹੂਗਾ, ਮੈਂ ਇਹਨਾਂ ਨੂੰ ਜਾਣਦਾ ਹਾਂ, ਇਹ ਵਾਰਸ ਨੇ ਬਾਬਾ ਜੋਰਾਵਰ ਸਿੰਘ ਔਰ ਬਾਬਾ ਫਤਿਹ ਸਿੰਘ ਦਾ, ਮੈਂ ਉਹਨਾਂ ਦਾ ਇਤਿਹਾਸ ਪੜ੍ਹਿਆ ਹੈ। ਅਰੇ ਕਲਪਨਾ ਕਰਕੇ ਦੇਖੋ, ਇਸ ਦੇਸ਼ ਦੇ ਅੰਦਰ ਸਾਡਾ ਸਨਮਾਨ ਕਿੰਨਾ ਹੋਊਗਾ। ਇਹ ਦੇਸ਼ ਦੇ ਅੰਦਰ ਦੇਸ਼ ਦੇ ਪ੍ਰਧਾਨ ਮੰਤਰੀ ਕੀ ਕਹਿੰਦੇ ਆ? ਔਰ ਮੈਂ ਤੁਹਾਨੂੰ ਪੁੱਛਦਾ ਸਰਦਾਰ ਜੀ, ਮੇਰੀ ਕੋਈ, ਮੈਂ ਫੇਰ ਕਹਿ ਦੇਵਾਂ, ਮੇਰੀ ਇੱਕ ਵੀ ਗੱਲ ਗਲਤ ਹੋਵੇ, ਖੜਾ ਹੋ ਕੇ ਤੁਹਾਨੂੰ ਬੋਲਣਾ ਚਾਹੀਦਾ, ਤੁਸੀਂ ਗੁਰੂ ਦੇ ਸੱਚੇ ਸਿੱਖ ਜੇ। ਮੈਨੂੰ ਇੱਕ ਗੱਲ ਦੱਸੋ, ਇਹ ਸਰਦਾਰ ਜੀ ਪ੍ਰਧਾਨ ਗੁਰਦੁਆਰਾ ਕਮੇਟੀ ਦੇ ਇੱਥੇ ਬੈਠੇ ਨੇ, ਸਡਾਣਾ ਸਾਹਿਬ ਬੈਠੇ ਨੇ, ਬਰਾੜ ਸਾਹਿਬ ਬੈਠੇ ਨੇ, ਤੁਸੀਂ ਦੱਸੋ, ਤੁਸੀਂ ਵੀ 14 ਨਵੰਬਰ ਵਾਲੇ ਦਿਨ ਇਹ ਬਾਲ ਦਿਵਸ ਤੇ ਪੰਡਤ ਜਵਾਹਰ ਲਾਲ ਨਹਿਰੂ ਦਾ ਇਤਿਹਾਸ ਪੜ੍ਹਿਆ। ਸਾਨੂੰ 12 ਸਾਲ ਤੱਕ ਸਕੂਲ 'ਚ ਹਰ ਸਾਲ ਪੜ੍ਹਾਇਆ ਜਾਂਦਾ ਸੀ। ਮੈਂ ਉਸ ਬੰਦੇ ਨੂੰ ਜੋ ਇਨਾਮ ਕੋ ਦੇ ਦੂੰਗਾ, ਤੁਹਾਡੇ ਚੋਂ ਇੱਕ ਬੰਦਾ ਖੜਾ ਹੋ ਕੇ ਇੱਕ ਗੱਲ ਦੱਸ ਦੇਵੇ, 12 ਸਾਲ ਪੰਡਤ ਜਵਾਹਰ ਲਾਲ ਨਹਿਰੂ ਦਾ ਇਤਿਹਾਸ ਪੜ੍ਹਨ ਤੋਂ ਬਾਅਦ ਕਿਹੜੀ ਸਰਦਾਰ ਜੀ ਐਸੀ ਗੱਲ ਆ ਜਿਹੜੀ ਤੁਸੀਂ ਆਪਣੇ ਬੱਚਿਆਂ ਨੂੰ ਦੇਣਾ ਚਾਹੁੰਦੇ ਜੀ ਵੀ ਪੰਡਤ ਜਵਾਹਰ ਲਾਲ ਨਹਿਰੂ ਦੀ ਆਹ ਵਾਲੀ ਗੱਲ ਮੈਂ ਸਿੱਖ ਲਈ ਆ, ਇਹ ਮੇਰੇ ਬੱਚਿਆਂ ਨੂੰ ਪਤਾ ਹੋਣੀ ਚਾਹੀਦੀ? ਦੱਸੋ, ਇੱਕ ਗੱਲ ਦੱਸੋ, ਦੋ ਨਹੀਂ, 12 ਸਾਲ ਪੜ੍ਹਨ ਤੋਂ ਬਾਅਦ ਇੱਕ ਗੱਲ ਮੈਨੂੰ ਦੱਸੋ, ਇੱਕ ਇੱਕ ਗੱਲ ਦੱਸੋ, ਹੈ ਕੋਈ ਦੱਸਣ ਨੂੰ? ਹੈ ਕੋਈ ਤੁਹਾਡੇ ਕੋਲ ਦੱਸਣ ਨੂੰ? ਦੱਸੋ, ਹੈ ਕੋਈ? ਜ਼ੋਰ ਨਾਲ ਬੋਲੋ, ਹੈ ਕੋਈ? ਅਰੇ ਜਦੋਂ ਸਾਹਿਬਜ਼ਾਦਿਆਂ ਦਾ ਇਤਿਹਾਸ ਪੜ੍ਹਨਗੇ ਨਾ ਬੱਚੇ, ਇਹ ਦੇਸ਼ ਜਦੋਂ ਬਾਬਾ ਜੋਰਾਵਰ ਸਿੰਘ ਔਰ ਬਾਬਾ ਫਤਿਹ ਸਿੰਘ ਦਾ ਇਤਿਹਾਸ ਪੜ੍ਹੂਗਾ, ਉਹ ਬੱਚਿਆਂ ਦੀ ਸੋਚ, ਉਹ ਨਸਲ ਕੈਸੀ ਹੋਊਗੀ, ਉਹ ਲੋਕਾਂ ਦੀ ਸੋਚ ਕੈਸੀ ਹੋਊਗੀ, ਉਹ ਲੋਕਾਂ ਦੀ ਦਿੱਖ ਕੈਸੀ ਹੋਊਗੀ, ਜਿਨ੍ਹਾਂ 12 ਸਾਲ ਤੱਕ ਬਾਬਾ ਜੋਰਾਵਰ ਸਿੰਘ ਔਰ ਬਾਬਾ ਫਤਿਹ ਸਿੰਘ ਦਾ ਇਤਿਹਾਸ ਪੜ੍ਹਿਆ ਹੋਊਗਾ। ਦੇਸ਼ ਨੂੰ ਬਦਲਣ ਦਾ ਕੰਮ ਮੋਦੀ ਕਰ ਰਿਹਾ, ਦੇਸ਼ ਨੂੰ ਬਦਲਣ ਦਾ। ਮੈਂ punjabi ਦੀ ਗੱਲ ਕਰਾਂ, ਤੁਸੀਂ ਸਾਰੇ punjabi ਇੱਥੇ ਆਏ ਜੇ, ਤੁਹਾਨੂੰ ਇਸ ਗੱਲ ਦਾ ਅਹਿਸਾਸ ਹੈ ਮੋਦੀ ਜੀ ਨੇ 75 ਸਾਲਾਂ 'ਚ ਜੋ ਕੋਈ ਨਾ ਕਰ ਸਕਿਆ, punjabi ਨੂੰ ਕੀ ਦੇਣ ਦਿੱਤੀ ਆ? ਮੋਦੀ ਜੀ ਨੇ ਫੈਸਲਾ ਕੀਤਾ, ਜਿਹੜੀ ਸਰਕਾਰੀ ਨੌਕਰੀਆਂ ਨੇ ਪੈਰਾਮਿਲਟਰੀ ਫੋਰਸਸ ਦੇ ਅੰਦਰ ਤੁਹਾਨੂੰ ਅੰਗਰੇਜ਼ੀ 'ਚ ਟੈਸਟ ਦੇਣ ਦੀ ਲੋੜ ਨਹੀਂ, ਤੁਸੀਂ punjabi ਗੁਰਮੁਖੀ 'ਚ ਟੈਸਟ ਦੇ ਕੇ ਤੇ ਸਿੱਧਾ ਨੌਕਰੀ ਹਾਸਲ ਕਰ ਸਕਦੇ ਜੇ। ਆਪਣੀ ਮਾਂ ਬੋਲੀ ਨੂੰ ਅੱਗੇ ਵਧਾਉਣ ਦਾ ਇਹ ਕੰਮ ਮੋਦੀ ਜੀ ਨੇ ਕਰਕੇ ਦਿੱਤਾ। ਸਰਦਾਰ ਜੀ, ਹੋਰ ਤੇ ਹੋਰ ਡਾਕਟਰ ਇੰਜੀਨੀਅਰ ਬਣਨ ਵਾਸਤੇ ਜਿਹੜਾ ਤੁਹਾਨੂੰ ਜੀ ਔਰ ਨੀਟ ਦਾ ਐਗਜ਼ਾਮ ਦੇਣਾ ਹੁੰਦਾ ਹੈ, ਮੋਦੀ ਜੀ ਕਹਿੰਦੇ ਅੰਗਰੇਜ਼ੀ ਪੜ੍ਹਨ ਵਾਲੇ ਅੱਗੇ ਨਿਕਲ ਜਾਂਦੇ ਨੇ, ਆ ਮਾਂ ਬੋਲੀ punjabi ਵਾਲੇ ਪਿੱਛੇ ਰਹਿ ਜਾਂਦੇ ਨੇ। ਨਹੀਂ, ਇਹ ਵੀ ਡਾਕਟਰ ਇੰਜੀਨੀਅਰਿੰਗ ਦੇ ਕੋਰਸ ਕਰਨ ਵਾਸਤੇ ਐਡਮਿਸ਼ਨ ਲੈ ਸਕਦੇ, ਨੀਟ ਔਰ ਜੀ ਦਾ ਐਗਜ਼ਾਮ ਇਹ punjabi ਚ ਪਾਸ ਕਰਕੇ ਵੀ ਐਡਮਿਸ਼ਨ ਲੈ ਸਕਦੇ, ਕਾਨੂੰਨ ਬਣਾ ਦਿੱਤਾ। ਹੋਰ ਤੇ ਹੋਰ ਗੱਤਕਾ, ਸਾਡੀ ਇੱਕ ਇਤਿਹਾਸ ਆ ਸਾਡਾ ਗੱਤਕਾ। ਸਾਡੇ ਇਸ ਗੱਤਕਾ ਸਾਹਿਬ, ਗੱਤਕੇ ਦੇ ਨਾਲ ਸਾਡਾ ਮਾਰਸ਼ਲ ਆਰਟ, ਸਾਡੀ ਸਿੱਖੀ ਜੁੜੀ ਹੈ, ਸਾਡੀ ਭਾਵਨਾ ਜੁੜੀ ਆ। ਦੇਸ਼ ਦੇ ਪ੍ਰਧਾਨ ਮੰਤਰੀ ਨੇ ਐਲਾਨ ਕੀਤਾ, ਜਿਹੜਾ ਗੱਤਕਾ ਇਹਨੂੰ ਰਾਸ਼ਟਰੀ ਖੇਡਾਂ 'ਚ ਥਾਂ ਦਿਓ। ਅੱਜ ਗੱਤਕਾ ਨੈਸ਼ਨਲ ਸਪੋਰਟਸ ਦੇ ਅੰਦਰ ਬਣ ਚਲੇ ਗਿਆ। ਇਹਦਾ ਮਤਲਬ ਕੀ ਆ ਭਾਈ ਸਾਹਿਬ? ਜਿਵੇਂ ਤੁਹਾਡੇ ਬੱਚੇ ਟੈਨਿਸ ਪੜ੍ਹ ਕੇ ਜਾਂ ਬੈਡਮਿੰਟਨ ਖੇਡ ਕੇ ਜਾਂ ਹਾਕੀ ਖੇਡ ਕੇ ਅੱਵਲ ਆਉਂਦੇ ਸੀ, ਸਰਕਾਰੀ ਨੌਕਰੀ ਮਿਲਦੀ ਆ ਉਹਨਾਂ ਨੂੰ, ਸਰਕਾਰੀ ਕਾਲਜਾਂ 'ਚ ਐਡਮਿਸ਼ਨ ਪਹਿਲ ਦੀ ਦਰਜ ਤੇ ਉਹਨਾਂ ਨੂੰ ਐਡਮਿਸ਼ਨਾਂ ਮਿਲਦੀਆਂ ਮੈਡੀਕਲ ਔਰ ਇੰਜੀਨੀਅਰਿੰਗ ਕਾਲਜਾਂ 'ਚ। ਇਸੇ ਤਰ੍ਹਾਂ ਜਿਹੜਾ ਬੱਚਾ ਸਰਦਾਰ ਸਾਹਿਬ ਜਿੱਤ ਕੇ ਗੱਤਕੇ ਦੇ ਜੌਹਰ 'ਚ ਆਊਗਾ, ਉਹਨੂੰ ਇਸੇ ਤਰ੍ਹਾਂ ਬਾਕੀ ਖੇਡਾਂ ਵਰਗੂ ਪਹਿਲ ਦੀ ਤਰਜ਼ ਤੇ ਨੌਕਰੀ ਮਿਲੂਗੀ ਔਰ ਐਡਮਿਸ਼ਨ ਮਿਲੂਗੀ। ਔਰ ਇਹੀ ਨਹੀਂ, ਉਹਨਾਂ ਦਾ ਮਨੋਬਲ ਵਧਾਉਣ ਵਾਸਤੇ ਪ੍ਰਧਾਨ ਮੰਤਰੀ ਜੀ ਇੱਕ ਸਾਲ ਦਾ 6-6 ਲੱਖ ਰੁਪਈਆ ਵਜ਼ੀਫਾ ਦੇ ਰਹੇ ਗੱਤਕੇ ਵਾਲੇ ਬੱਚਿਆਂ ਨੂੰ। 6-6 ਲੱਖ ਰੁਪਈਆ। ਕਿੰਨਾ? ਜਰਾ ਜ਼ੋਰ ਨਾਲ ਬੋਲੋ, ਕਿੰਨਾ? 6 ਲੱਖ। ਇੰਜ ਵਜਨ ਲੱਗਦਾ, ਪੂਰੀ ਜਾਨ ਨਿਕਲਦੀ ਆ। 6 ਲੱਖ ਰੁਪਇਆ ਕਾਹਦੇ ਲਈ? ਤਾਂ ਕਿ ਬੱਚਿਆਂ ਦਾ ਉਤਸ਼ਾਹ ਵਧੇ, ਮਾਵਾਂ ਗੁਰ ਬੱਚਿਆਂ ਨੂੰ ਗੱਤਕੇ ਵੱਲ ਨੂੰ ਭੇਜਣ। ਯਾਰ, ਇਹ ਭਾਵਨਾ ਪ੍ਰਧਾਨ ਮੰਤਰੀ ਸਾਡੇ ਲਈ ਰੱਖਦਾ ਹੈ ਔਰ ਅਸੀਂ ਇਹ ਸੋਚਣ ਨੂੰ ਔਰ ਵਿਚਾਰਨ ਦੀ ਥਾਂ ਤੇ ਆ WhatsApp ਜਿਹੜੀ ਬਿਮਾਰੀ ਸਾਨੂੰ ਮਿਲ ਗਈ ਹੈ, ਇੱਕ ਕੈਂਸਰ ਰੂਪੀ ਬਿਮਾਰੀ ਹੈ ਜਿਹਦੇ ਨਾਲ ਸਾਨੂੰ ਸਾਰੀ ਉਮਰ ਜੀਣਾ ਪੈਣਾ ਹੈ। ਇਹ ਕੈਂਸਰ ਰੂਪੀ ਬਿਮਾਰੀ WhatsApp ਦੀ ਯੂਨੀਵਰਸਿਟੀ 'ਚ ਜੋ ਲੋਕ ਲਿਖ ਕੇ ਪਾਉਂਦੇ ਨੇ, ਅਸੀਂ ਵੀ ਫਟਾਫਟ ਫੱਟੇ ਚੱਕ ਦਿੰਦੇ ਹਾਂ, ਪਰਵਾਹ ਹੀ ਨਹੀਂ ਕਰਦੇ, ਦੇਖਦੇ ਹੀ ਨਹੀਂ, ਸੋਚਦੇ ਹੀ ਨਹੀਂ। ਨੈਗੇਟਿਵਿਟੀ ਆਪਣੇ ਬੱਚਿਆਂ 'ਚ ਅਸੀਂ ਇੰਨੀ ਜ਼ਿਆਦਾ ਭਰ ਦਿੱਤੀ ਆ, ਬੱਚੇ ਇੰਜੋਏ ਕਰਦੇ ਨੇ ਨੈਗੇਟਿਵ ਚੀਜ਼ ਨੂੰ। ਬੱਚੇ ਇੰਨਾ ਇੰਜੋਏ ਕਰਨ ਲੱਗ ਪਏ ਨੈਗੇਟਿਵ ਚੀਜ਼ਾਂ ਨੂੰ, they love to play with that. ਇੰਨਾ ਛੇਤੀ ਨੈਗੇਟਿਵ ਮੈਸੇਜ ਨੂੰ WhatsApp forward ਕਰਦੇ ਆ, ਪਰ ਅਸੀਂ ਮਾਂ-ਬਾਪ ਇਹ ਸਮਝ ਨਹੀਂ ਰਹੇ। ਅਸੀਂ ਵੀ ਬੜੇ ਚਾਵਾਂ 'ਚ ਇਹ ਗੱਲਾਂ ਕਰਦੇ ਆ, ਅਸੀਂ ਮਾਂ-ਬਾਪ ਇਹ ਸਮਝ ਨਹੀਂ ਰਹੇ ਕਿ ਇਹ ਹੋ ਕੀ ਰਿਹਾ ਹੈ। ਤੁਹਾਡੇ ਬੱਚੇ ਦਿਨ ਬਦਿਨ, ਦਿਨ ਬਦਿਨ, ਦਿਨ ਬਦਿਨ, ਦਿਨ ਬਦਿਨ ਨੈਗੇਟਿਵ ਹੁੰਦੇ ਜਾ ਰਹੇ ਨੇ। ਉਹ ਨੈਗੇਟਿਵਿਟੀ ਇੰਨੀ ਇੰਜੋਏ ਕਰਨ ਲੱਗ ਪਏ ਨੇ, ਹੁਣ ਸੋਸ਼ਲ ਮੀਡੀਆ ਤੇ ਜਿਹੜੀ ਨੈਗੇਟਿਵ ਚੀਜ਼ ਉਹਨਾਂ ਨੂੰ ਮਿਲਦੀ ਆ, ਉਹਨੂੰ ਫਟਾਫਟ ਉਹਦੇ ਵੱਲ ਨੂੰ ਭੱਜਦੇ ਨੇ, ਉਹ ਅਟਰੈਕਟ ਹੋ ਰਹੇ ਨੇ ਉਧਰ ਨੂੰ। ਇਹ ਚਿੰਤਾ ਦਾ ਵਿਸ਼ਾ ਹੈ ਤੁਹਾਡੇ ਵਾਸਤੇ, ਆਪਣੇ ਬੱਚਿਆਂ ਨੂੰ ਸਮਝਾਉਣਾ ਵਿਸ਼ਾ ਹੈ ਤੁਹਾਡੇ ਵਾਸਤੇ। ਮੈਂ ਇਹ ਸਮਝਦਾ ਨਾਅਰੇ ਔਰ ਜੈਕਾਰਿਆਂ ਦੇ ਨਾਲ ਸਾਡੀ ਕੌਮ ਅੱਗੇ ਨਹੀਂ ਵੱਧ ਸਕਦੀ। ਮੈਂ ਇਹ ਸਮਝਦਾ ਕਿ ਖਾਲੀ ਤੱਤੇ ਤੱਤੇ ਭਾਸ਼ਣ ਦੇ ਕੇ, ਗਰਮ ਗਰਮ ਗੱਲਾਂ ਕਰਕੇ, ਨੌਜਵਾਨਾਂ 'ਚ ਐਵੇਂ ਉਤਸ਼ਾਹ ਭਰ ਕੇ ਉਹਨਾਂ ਨੂੰ ਅੱਗੇ ਲਾ ਕੇ ਔਰ ਉਹਨਾਂ ਦਾ ਨੁਕਸਾਨ ਹੋ ਜਾਂਦਾ ਹੈ, ਮਗਰੋਂ ਜੇਲ੍ਹਾਂ 'ਚ ਬੰਦ ਹੋ ਜਾਂਦਾ, ਪਿੱਛੇ ਕੋਈ ਪਰਿਵਾਰ ਦੇ ਨਾਲ ਸਾਥ ਨਹੀਂ ਦਿੰਦਾ, ਵਿਚਾਰਾ ਪਰਿਵਾਰ ਰੁੱਲ ਜਾਂਦਾ, ਜ਼ਮੀਨਾਂ ਜਾਇਦਾਦਾਂ ਵਿਕ ਜਾਂਦੀਆਂ ਨੇ ਬੱਚਿਆਂ ਨੂੰ ਛੁਡਾਉਣ 'ਚ। ਆਹ ਕੰਮ ਹੋ ਰਿਹਾ ਆ, ਸੋਚਦੇ ਹੀ ਨਹੀਂ ਪਏ ਅਸੀਂ। ਮੈਨੂੰ ਮਾੜਾ ਕਿਹਾ ਜਾਂ ਮੋਦੀ ਨੂੰ ਮਾੜਾ ਕਿਹਾ, ਇਸ ਗੱਲ ਦਾ ਫਰਕ ਨਹੀਂ ਪੈਣਾ। ਦੇਸ਼ ਦੇ ਅੰਦਰ ਪਹਿਲਾ ਇਤਿਹਾਸ ਹੋ ਰਿਹਾ ਜਦੋਂ ਪ੍ਰਧਾਨ ਮੰਤਰੀ ਜੀ ਨੂੰ 175 ਸੀਟਾਂ ਤੋਂ ਬਾਅਦ, 282 ਸੀਟਾਂ ਤੋਂ ਬਾਅਦ 303 ਸੀਟਾਂ ਆਈਆਂ ਨੇ, ਵਧੀਆਂ ਨੇ, ਘਟਦੀਆਂ ਨੇ ਲੋਕਾਂ ਦੀਆਂ। 303 ਤੋਂ ਬਾਅਦ ਆ 400 ਦੇ ਆਸ-ਪਾਸ ਜਾਣ ਵਾਲੀਆਂ ਨੇ। ਵੱਧ ਰਿਹਾ ਦੇਸ਼, ਅੱਗੇ ਵੱਧ ਰਿਹਾ। ਔਰ ਜਦੋਂ ਦੇਸ਼ ਵੱਧਦਾ ਤਾਂ ਉਹਦੇ 'ਚ ਇਹ ਨਹੀਂ ਹੈਗਾ ਕਿ ਮੈਂ ਨਹੀਂ ਵੱਧਦਾ ਪਿਆ।
ਜਦੋਂ ਦੇਸ਼ ਵੱਧਦਾ ਪਿਆ, ਮੈਂ ਵੀ ਵੱਧਦਾ ਪਿਆ। ਜਦੋਂ ਪੰਜਵੀਂ ਅਰਥ ਵਿਵਸਥਾ ਬਣ ਗਈ ਦੇਸ਼ ਦੀ, ਸਰਦਾਰ ਜੀ, ਅੱਜ ਰੁਪਿਆ ਤੁਹਾਡੀ ਜੇਬ 'ਚ ਆ। ਜਿਹੜੀ ਤੁਹਾਡੀ ਜੇਬ 100 ਰੁਪਿਆ ਨਾ, ਅੱਜ ਤੁਸੀਂ ਬੇਸਿਕ ਪੁੱਛੋ, ਯਾਰ ਸਾਨੂੰ ਇਹਦਾ ਕੀ ਲਾਭ ਹੋ ਰਿਹਾ? ਮੈਂ ਤੁਹਾਨੂੰ ਇੱਕ ਛੋਟਾ ਜਿਹਾ ਐਗਜ਼ਾਮਪਲ ਦੇ ਕੇ ਦੀ ਗੱਲ ਨੂੰ ਸਮਾਪਤ, ਆਪਣੀ ਗੱਲ ਨੂੰ ਸਮਾਪਤ ਕਰੂੰਗਾ। 100 ਦਾ ਨੋਟ ਤੁਹਾਡੀ ਜੇਬ 'ਚ ਆ ਨਾ, ਜਿਹੜਾ ਨੋਟ ਤੁਹਾਡੀ ਜੇਬ 'ਚ 100 ਦਾ ਹੈ, ਜੇ ਉਹੀ ਬਾਰਡਰ ਪਾਰ ਪਾਕਿਸਤਾਨ ਵਾਲੇ ਜੇਬ 'ਚ 100 ਦਾ ਹੋਵੇ, ਉਹਦੀ ਵੈਲਿਊ ਕਿੰਨੀ ਆ ਤੇ ਤੁਸੀਂ ਕਿੰਨੇ ਅਮੀਰ ਜੇ? ਉਹਦਾ 100 ਦਾ ਨੋਟ ਜਿਹੜਾ ਏ, ਉਹ 20 ਰੁਪਏ 'ਚ ਚੱਲਣਾ, 18 ਰੁਪਏ 'ਚ। ਉਹਨੇ 100 ਰੁਪਇਆ ਕੱਢਣਾ ਹੈ, ਉਹਨੂੰ 18 ਰੁਪਏ 'ਚ ਚੀਜ਼ ਮਿਲਣੀ ਆ। ਤੁਸੀਂ 100 ਰੁਪਇਆ ਕੱਢਣਾ ਹੈ, ਤੁਹਾਨੂੰ 100 ਦੀ 100 'ਚ ਮਿਲਣੀ ਆ। ਉਹਨੂੰ ਤੁਹਾਡੇ ਵਰਗੀ ਚੀਜ਼ ਲੈਣ ਵਾਸਤੇ 450 ਰੁਪਇਆ ਦੇਣਾ ਪੈਣਾ ਹੈ, 475 ਰੁਪਇਆ। ਮੈਂ ਠੀਕ ਹੈ ਨਾ, ਗਲਤ ਕਹਿ ਰਿਹਾ? ਗੂਗਲ ਕਰ ਲਿਓ ਤੇ ਤੁਹਾਨੂੰ ਇੱਕ ਮਿੰਟ ਤੇ ਆਉਣਾ। ਤੁਹਾਡੇ 100 ਦੀ ਵੈਲਿਊ ਉਸੇ ਮੁਲਕ ਜਿਹ 'ਚ ਅਸੀਂ ਇਕੱਠੇ ਰਹਿੰਦੇ ਸੀ ਥੋੜੇ ਦਿਨ ਪਹਿਲਾਂ ਤੱਕ, 75 ਸਾਲ ਪਹਿਲਾਂ ਤੱਕ, ਉਹਨੂੰ ਜੋ ਚੀਜ਼ ਤੁਹਾਨੂੰ 100 ਦੇ ਨੋਟ ਨਾਲ ਮਿਲ ਜਾਂਦੀ ਆ, ਉਹਨੂੰ 475 ਰੁਪਇਆ ਦੇ ਕੇ ਮਿਲਦੀ ਆ। ਇਹ ਤੁਹਾਨੂੰ ਪੰਜਵੀਂ ਵੱਡੀ ਅਰਥ ਵਿਵਸਥਾ ਹੋਣ ਦਾ ਲਾਭ ਮਿਲਿਆ ਹੈ। ਇਹ ਹੁਣ ਸਮਝ ਲਓ ਮੈਂ ਠੀਕ ਸਮਝਾ ਰਿਹਾ ਕਿ ਨਹੀਂ ਸਮਝਾ ਰਿਹਾ, ਆਪੇ ਸਮਝ ਲਓ। ਮੈਂ ਇਸ ਕਰਕੇ ਤੁਹਾਡੇ ਚਰਨਾਂ 'ਚ ਬੇਨਤੀ ਕਰਨ ਆਇਆ, ਡਾਕਟਰ ਸੰਜੀਵ ਬਾਲਿਆਨ ਮੇਰੇ ਨਿੱਜੀ ਤੌਰ ਤੇ ਭਰਾ ਹੈ, ਮੇਰਾ ਪਰਿਵਾਰ ਆ, ਔਰ ਮੈਂ ਪਾਰਟੀ ਨੇਤਾ ਤੇ ਹੈ ਹੀ ਆ, ਪਰ ਮੈਂ ਜਾਣਦਾ ਕਿ ਜਿੰਨਾ ਉਹ ਦੁੱਖ ਸੁੱਖ ਦਾ ਸਾਡਾ ਸਾਥੀ ਆ, ਸਾਨੂੰ ਮਿਲ ਕੇ ਉਹਦਾ ਸਾਥ ਦੇਣਾ ਚਾਹੀਦਾ। ਇਸ ਕਰਕੇ ਮੈਂ ਉਮੀਦ ਕਰਦਾ ਹਾਂ ਕਿ ਆਉਣ ਵਾਲੀ ਇਸ ਚੁਣਾਵ ਦੇ ਅੰਦਰ ਤੁਸੀਂ ਸਾਰੇ 19 ਤਰੀਕ ਨੂੰ ਕਮਲ ਦਾ ਬਟਨ ਦਬਾ ਕੇ ਤੇ ਡਾਕਟਰ ਸੰਜੀਵ ਬਾਲਿਆਨ ਜੀ ਨੂੰ, ਭਾਰਤੀ ਜਨਤਾ ਪਾਰਟੀ ਨੂੰ, ਮੋਦੀ ਜੀ ਨੂੰ ਇਹ ਵੱਡੇ ਬਹੁਮਤ ਨਾਲ ਜਿਤਾਓਗੇ। ਜਦੋਂ ਸੰਜੀਵ ਬਾਲਿਆਨ ਜੀ, ਐਤਕੀ ਇੱਕ ਗੱਲ ਸੋਚ ਲਿਓ, ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ बहन जी, आपको भी थोड़ी मेहनत ज़्यादा करनी पड़ेगी। मैं आपको बताना चाहता हूं, इस बार 400 लोग आने वाले हैं। 400 लोगों में ऐसे ना हो हमारे संजीव भाई गुम हो जाएं कहीं। हमने उनको 400 वाले में नहीं छोड़ना, हमने उनको पहले 25 में लेके आना है, ताकि वो पहले 25 में खड़े दिखाई दें। ये हमें चिंता करनी है। बात जीत हार की नहीं है, जीतना तो है, लेकिन जीतना इतने मार्जिन से है कि वो 400 वाले में गुम ना हो जाए, कम से कम 20-25 वाले में सामने खड़ी दिखाई दे, भैया ये वो 25 वाले हैं जो सबसे ज्यादा मार्जिन से जीत के आए हैं, ये हमारी है। ਸੋ ਸਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਨੂੰ ਉਮੀਦ ਆ ਕਿ ਤੁਸੀਂ ਜ਼ਰੂਰ ਸੰਜੀਵ ਜੀ ਦਾ ਸਾਥ ਦਿਓਗੇ, ਮੋਦੀ ਜੀ ਦਾ ਸਾਥ ਦਿਓਗੇ ਔਰ 19 ਤਰੀਕ ਨੂੰ ਕਮਲ ਦਾ ਬਟਨ ਦਬਾਓਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ khalsa. ਔਰ ਦੋਵੇਂ ਹੱਥ ਖੜੇ ਕਰਕੇ ਸੰਜੀਵ ਜੀ ਦਾ ਸਾਥ ਦਿੰਦੇ ਹੋਏ ਜੈਕਾਰੇ ਦੇ ਰੂਪ ਅੰਦਰ ਸਾਰੇ ਆਸ਼ੀਰਵਾਦ ਦਿਓ ਜੀ। ਬੋਲੇ ਸੋ ਨਿਹਾਲ। ਇਹ ਸਰਦਾਰ ਜੀ, ਤੁਹਾਡਾ ਇੱਕ ਹੱਥ ਉੱਠਿਆ, ਦੋਵੇਂ ਉਠਾਉਣੇ। ਜੇ ਮੋਬਾਈਲ ਬਾਹਰ ਰੱਖਿਆ, ਜੇਬ 'ਚ ਪਾ ਲਓ। ਹੱਥ ਜਿਹਦੇ ਦੋ ਨੇ, ਉਹ ਵੇਖੋ ਭਾਈ ਸਾਹਿਬ ਪਰਮਨੈਂਟ ਉੱਤੇ ਹੀ ਖੜੇ ਕਰ ਗਏ। ਉਹ ਕਹਿੰਦੇ ਮੈਂ ਦੁਬਾਰਾ ਕਹੋਗੇ, ਮੈਂ ਪਹਿਲਾਂ ਹੀ ਖੜੇ ਕਰ ਲੈਣਾ। ਬੋਲੇ ਸੋ ਨਿਹਾਲ। ਸ੍ਰੀ ਅਕਾਲ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।